ਉਹ ਕੋਈ ਸਮਾਂ ਸੀ ਜਦੋਂ ਬਾਦਲ ਸਾਹਿਬ ਦੇ ਨਾਂ ਤੇ ਵੋਟਾਂ ਪੈਂਦੀਆਂ ਸੀਗੀਆਂ। ਅੱਜ ਸਮਾਂ ਆਇਆ ਕਿ ਬਾਦਲ ਸਾਹਿਬ ਦੇ ਨਾਂ ਤੇ ਵੋਟਾਂ ਨਹੀਂ ਪੈਂਦੀਆਂ।
ਕੀ ਤੁਸੀਂ ਸ਼ੋਰ ਹੋ ਕਿ ਜੇਕਰ ਸੁਖਬੀਰ ਸਿੰਘ ਬਾਦਲ ਅਸਤੀਫਾ ਦੇ ਦਿੰਦੇ ਨੇ ਤਾਂ ਅਕਾਲੀ ਦਲ ਸਰਵਾਈਵ ਕਰ ਪਾਏਗਾ ਦੁਬਾਰਾ ਤੋਂ?
ਜਦੋਂ ਅਕਾਲੀ ਦਲ ਦੀ ਗੱਲ ਆਉਂਦੀ ਆ, ਅਖੀਰ ਚ ਆ ਕੇ ਗੱਲ ਉੱਥੇ ਖੜ ਜਾਂਦੀ ਆ ਵੀ ਜੇ ਤੁਸੀਂ ਇਦਾਂ ਕਰੋਗੇ ਤਾਂ ਹੀ ਤੁਹਾਡਾ ਕੁਝ ਬਣੂਗਾ।
ਕਾਰਨ ਕੀ ਲੱਗਦਾ, ਸੁਖਬੀਰ ਬਾਦਲ ਉਹਨਾਂ ਦੇ ਵਿੱਚ ਖਾਮੀਆਂ ਕੀ ਹੈਗੀਆਂ ਨੇ ਜਿਹੜੀਆਂ ਉਹਨਾਂ ਨੂੰ ਬਦਲਣ ਦੀ ਗੱਲ ਹੁੰਦੀ ਹੈ?
ਆਪਾਂ ਕੋਈ ਇਦਾਂ ਦਾ ਫੈਸਲਾ ਲੈਂਦੇ ਆ ਜਿਸ ਫੈਸਲੇ ਨਾਲ ਲੋਕਾਂ ਦੀ ਮਾਨਸਿਕਤਾ ਨੂੰ ਠੇਸ ਪਹੁੰਚਦੀ ਆ।
ਵਡਾਲਾ ਸਾਹਿਬ, ਦੋ ਤਿੰਨ ਫੈਸਲੇ ਤੁਹਾਨੂੰ ਯਾਦ ਨੇ ਜਿਹੜੇ ਤੁਹਾਨੂੰ ਲੱਗਦਾ ਕਿ ਪ੍ਰਧਾਨ ਤੋਂ ਇਹ ਗਲਤ ਹੋਏ ਨੇ?
ਉਹ ਸਾਧ ਹੈ ਜਿਹੜਾ ਪਖੰਡੀ ਸਾਧ ਹੈ, ਉਹਦੀ ਆਪਾਂ ਕਿੰਨੀ ਮਦਦ ਕੀਤੀ।
ਕਹਿੰਦੇ ਨੇ ਕਿ ਐਮਪੀ ਚੋਣਾਂ ਦੇ ਵਿੱਚ ਵੀ ਅਕਾਲੀ ਦਲ ਤੋਂ ਗਲਤੀ ਹੋਈ ਜਿਹੜਾ ਅੰਮ੍ਰਿਤਪਾਲ ਦੇ ਖਿਲਾਫ ਉਮੀਦਵਾਰ ਉਤਾਰਤਾ। ਤੁਸੀਂ ਸਹਿਮਤ ਹੋ?
ਅੰਮ੍ਰਿਤਪਾਲ ਸਿੰਘ ਅਗਰ ਖੜਾ ਹੁੰਦਾ ਆ ਤੇ ਅਕਾਲੀ ਦਲ ਨੂੰ ਆਪਣਾ ਉਮੀਦਵਾਰ ਨਹੀਂ ਖੜਾ ਕਰਨਾ ਚਾਹੀਦਾ।
ਲੱਗਦਾ ਜੇਕਰ ਇਹ ਸਮਰਥਨ ਅੰਮ੍ਰਿਤਪਾਲ ਨੂੰ ਦੇ ਦਿੰਦਾ ਅਕਾਲੀ ਦਲ ਤਾਂ ਅੱਜ ਮਾਹੌਲ ਹੋਰ ਹੁੰਦਾ?
ਦੇਖੋ, ਅੱਜ ਨੂੰ ਤਾਂ ਫਿਰੋਜ਼ਪੁਰ ਸੀਟ ਜਿੱਤੀ ਜਾਣੀ ਸੀ ਆਪਣੀ।
ਹਰਸਿਮਰਤ ਕੌਰ ਬਾਦਲ ਕਹਿੰਦੇ ਨੇ ਕਿ ਇਹਨਾਂ ਦੇ ਪਿੱਛੇ ਬੀਜੇਪੀ ਕੰਮ ਕਰ ਰਹੀ ਹੈ, ਕਹਿੰਦੇ ਨੇ ਕਿ ਅਕਾਲੀ ਦਲ ਨੂੰ ਤੋੜਨਾ ਚਾਹੁੰਦੇ ਨੇ। ਪਰ ਵਡਾਲਾ ਸਾਹਿਬ, ਤੁਹਾਡੇ ਕੋਲ ਆਪਸ਼ਨ ਕੀ ਹੈ? ਜੇਕਰ ਸੁਖਬੀਰ ਸਿੰਘ ਬਾਦਲ ਅਸਤੀਫਾ ਦੇ ਦਿੰਦੇ ਨੇ, ਤੁਹਾਡੀ ਨਜ਼ਰ ਦੇ ਵਿੱਚ ਅਜਿਹਾ ਕੌਣ ਲੀਡਰ ਹੈਗਾ ਜਿਹੜਾ ਪ੍ਰਧਾਨ ਬਣਨ ਦੇ ਕਾਬਿਲ ਹੈ?
ਸਿੱਖ ਪੰਥ ਕੋ ਮਨਪ੍ਰੀਤ ਸਿੰਘ ਜੀ ਬਹੁਤ ਸ਼ਖਸੀਅਤਾਂ ਨੇ ਜਿਹੜੀਆਂ ਕਾਬਿਲ ਨੇ।
ਸਾਹਿਬ, ਇਹ ਸਾਰੇ ਸਿਨੈਰੀਓ ਦੇ ਵਿੱਚ ਬਿਕਰਮ ਮਜੀਠੀਆ ਨਜ਼ਰ ਨਹੀਂ ਆ ਰਹੇ, ਕਿਸੇ ਵੀ ਪਾਸੇ ਉਹਨਾਂ ਦਾ ਕੋਈ ਬਿਆਨ ਨਹੀਂ ਆਇਆ, ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ?
ਉਹ ਪਤਾ ਨਹੀਂ ਹੁਣ ਉਹਨਾਂ ਦੀ ਕੋਈ ਨਿੱਜੀ ਜਿਹੜੀ ਕੋਈ ਮਜਬੂਰੀ ਹੋਊਗੀ ਜਾਂ ਕਿਸ ਗੱਲੋਂ, ਮੈਂ ਕਹਿ ਨਹੀਂ ਸਕਦਾ।
ਹੋਇਆ ਵਡਾਲਾ ਸਾਹਿਬ ਕਿ ਤੁਹਾਡੀ ਪਰਸਨਲ ਤੌਰ ਤੇ ਗੱਲਬਾਤ ਹੋਈ ਹੋਏ ਸੁਖਬੀਰ ਬਾਦਲ ਉਹਨਾਂ ਦੇ ਨਾਲ ਔਰ ਤੁਸੀਂ ਉਹਨਾਂ ਨੂੰ ਕਿਹਾ ਹੋਏ ਕਿ ਪ੍ਰਧਾਨ ਸਾਹਿਬ, ਲੋਕਾਂ ਦੀ ਇਹ ਆਵਾਜ਼ ਹੈ ਕਿ ਤੁਸੀਂ ਪ੍ਰਧਾਨਗੀ ਤੋਂ ਅਸਤੀਫਾ ਦੇ ਦਿਓ, ਕਦੇ ਪਰਸਨਲ ਤੌਰ ਤੇ ਹੋਈ ਤੁਹਾਡੀ ਗੱਲ?
ਮੈਂ ਕਿਹਾ, ਬਾਦਲ ਸਾਹਿਬ, ਲੋਕ ਚਾਹੁੰਦੇ ਤੁਸੀਂ ਪਾਸੇ ਹਟ ਜਾਓ।
ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪਿਛਲੇ ਦਿਨੀ ਜੋ ਹਾਲਾਤ ਬਣੇ, ਉਸ ਤੋਂ ਬਾਅਦ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਸਵਾਲ ਪੈਦਾ ਹੋ ਗਿਆ ਕਿ ਕੀ ਸੁਖਬੀਰ ਬਾਦਲ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦੇਣਗੇ? ਜੇਕਰ ਅਜਿਹਾ ਹੁੰਦਾ ਤਾਂ ਫਿਰ ਅਕਾਲੀ ਦਲ ਦਾ ਨਵਾਂ ਪ੍ਰਧਾਨ ਕੌਣ ਹੋਵੇਗਾ? ਇਸ ਬਾਰੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਅਕਾਲੀ ਦਲ ਦੇ ਸੀਨੀਅਰ ਲੀਡਰ ਗੁਰਪ੍ਰਤਾਪ ਸਿੰਘ ਵਡਾਲਾ ਮੌਜੂਦ ਹੈਗੇ ਨੇ, ਗੱਲਬਾਤ ਕਰਦੇ ਹਾਂ। ਵਡਾਲਾ ਸਾਹਿਬ, ਪਹਿਲਾਂ ਤਾਂ ਸਵਾਗਤ ਤੁਹਾਡਾ ਬਹੁਤ-ਬਹੁਤ।
ਬਹੁਤ ਬਹੁਤ ਧੰਨਵਾਦ ਜੀ ਮਨਪ੍ਰੀਤ ਸਿੰਘ ਕਾਹਲੋਂ ਸਾਹਿਬ, ਤੁਹਾਡਾ ਤੇ ਤੁਹਾਡੀ ਸਾਰੀ ਇਸ ਚੈਨਲ ਦੀ ਟੀਮ ਦਾ।
ਵਡਾਲਾ ਸਾਹਿਬ, ਪਹਿਲਾ ਸਵਾਲ ਇਹੀ ਕਿ ਜੋ ਮਾਹੌਲ ਪਿਛਲੇ ਦਿਨੀ ਸਿਰਜਿਆ ਗਿਆ, ਕੀ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਲੱਗਦਾ ਕਿ ਅਸਤੀਫਾ ਦੇਣਗੇ?
ਦੇਖੋ, ਇਹ ਤਾਂ ਜੀ ਉਹਨਾਂ ਦੇ ਆਪਣੀ ਸੋਚ ਹੈ, ਆਪਣਾ ਵਿਚਾਰ ਹੈ, ਆਪਣਾ ਫੈਸਲਾ। ਪਰ ਕੋਈ ਵੀ ਸਿਆਸੀ ਲੀਡਰ ਜਦੋਂ ਵੀ ਕੋਈ ਫੈਸਲਾ ਕਰਦਾ ਆ, ਲੋਕ ਹਿੱਤਾਂ ਨੂੰ ਦੇਖ ਕੇ ਕਰਦਾ ਆ। ਆਮ ਤੌਰ ਤੇ ਅਕਸਰ ਆਪਾਂ ਸਾਰੇ ਮੰਨਦੇ ਆ ਕਿ ਲੋਕਤੰਤਰ ਵਿੱਚ ਲੋਕ ਰਾਜ ਵਿੱਚ ਰਾਜੇ ਲੋਕ ਹੁੰਦੇ ਆ। ਜਿਹੜੀ ਪਬਲਿਕ ਜਨਤਾ ਆ, ਉਹੀ ਜਿਵੇਂ ਕਹਿੰਦੇ ਕਿ ਰਾਜਾ ਕਿਸੇ ਦੇ ਪੇਟ ਚੋਂ ਨਹੀਂ ਨਿਕਲਦਾ, ਪਬਲਿਕ ਰਾਜਾ ਬਣਾਉਂਦੀ ਆ ਆਪਣੀ ਵੋਟ ਪਾ ਕੇ। ਸੋ ਜੇ ਲੋਕ ਚਾਹੁੰਦੇ ਆ ਕਿ ਅਕਾਲੀ ਦਲ ਨੂੰ ਕੋਈ ਫੈਸਲਾ ਇਦਾਂ ਦਾ ਕਰਨਾ ਚਾਹੀਦਾ ਜਿਹਦਾ ਕਿ ਅਕਾਲੀ ਦਲ ਮਜ਼ਬੂਤ ਹੋ ਸਕੇ, ਅਕਾਲੀ ਦਲ ਕਾਇਮ ਹੋ ਸਕੇ, ਦੁਬਾਰਾ ਫਿਰ ਅਕਾਲੀ ਦਲ ਨੂੰ ਸ਼ਕਤੀ ਮਿਲੇ, ਅਕਾਲੀ ਦਲ ਦੁਬਾਰਾ ਮੁੜ ਸੁਰਜੀਤੀ ਵੱਲ ਵਧੇ, ਤੇ ਫਿਰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਉਸ ਫੈਸਲੇ ਨੂੰ ਲੈਣ ਵਿੱਚ ਕੋਈ ਉਹਨਾਂ ਨੂੰ ਰੁਕਾਵਟ ਨਹੀਂ ਚਾਹੀਦੀ, ਕੋਈ ਉਹਨਾਂ ਨੂੰ ਇਸ ਫੈਸਲੇ ਦੇ ਮੁਤੱਲਕ ਦੁਬਿਧਾ ਨਹੀਂ ਚਾਹੀਦੀ।
ਕੀ ਤੁਸੀਂ ਸ਼ੋਰ ਹੋ ਕਿ ਜੇਕਰ ਸੁਖਬੀਰ ਸਿੰਘ ਬਾਦਲ ਅਸਤੀਫਾ ਦੇ ਦਿੰਦੇ ਨੇ ਤਾਂ ਅਕਾਲੀ ਦਲ ਸਰਵਾਈਵ ਕਰ ਪਾਏਗਾ ਦੁਬਾਰਾ ਤੋਂ?
ਜਿਹੜੀ ਲੋਕਾਂ ਦੀ ਭਾਵਨਾ ਆ ਜੀ ਮਨਪ੍ਰੀਤ ਜੀ, ਜਿਹੜੇ ਵਰਕਰ ਜੋ ਚਾਹੁੰਦੇ ਆ, ਝੁੰਦਾ ਕਮੇਟੀ ਵਿੱਚ ਜੋ ਕੱਲੇ ਕੱਲੇ ਵਰਕਰ ਨੇ ਸਾਨੂੰ ਆਪਣਾ ਸੁਝਾਅ ਦਿੱਤਾ, ਸਾਰੇ ਪੰਜਾਬ ਦੇ ਵਿੱਚ ਉਹ ਕਮੇਟੀ ਗਈ ਤੇ ਆਮ ਪੰਜਾਬੀ ਨੂੰ ਪੁੱਛ ਲਓ, ਆਮ ਨਾਗਰਿਕ ਨੂੰ ਪੁੱਛ ਲਓ, ਕਹਿ ਲਓ ਵੀ ਉਹ ਅਕਾਲੀ ਦਲ ਨਾਲ ਸਾਰੇ ਪਿਆਰ ਕਰਦੇ ਆ। ਪਰ ਇਹ ਆ ਵੀ ਜਦੋਂ ਅਕਾਲੀ ਦਲ ਦੀ ਗੱਲ ਆਉਂਦੀ ਆ, ਅਖੀਰ ਚ ਆ ਕੇ ਗੱਲ ਉੱਥੇ ਖੜ ਜਾਂਦੀ ਆ ਵੀ ਜੇ ਤੁਸੀਂ ਇਦਾਂ ਕਰੋਗੇ ਤਾਂ ਹੀ ਤੁਹਾਡਾ ਕੁਝ ਬਣੂਗਾ। ਸੋ ਇਹ ਪਬਲਿਕ ਦੀ ਭਾਵਨਾ, ਲੋਕ ਚਾਹੁੰਦੇ ਆ, ਅਕਾਲੀ ਦਲ ਦਾ ਵਰਕਰ ਚਾਹੁੰਦਾ, ਕਾਡਰ ਚਾਹੁੰਦਾ। ਹੁਣ ਸਾਨੂੰ ਵੋਟ ਕਿਉਂ ਨਹੀਂ ਪਾਈ ਆ 2024 ਚ? ਸਾਡੇ ਕਾਡਰ ਨੇ ਵੋਟ ਨਹੀਂ ਪਾਈ, ਵਰਕਰਾਂ ਨੇ ਵੋਟ ਨਹੀਂ ਪਾਈ, ਬਹੁਤ ਥੋੜੀਆਂ ਵੋਟਾਂ ਸਾਨੂੰ ਪਈਆਂ, ਜਿਹੜਾ ਕਿ ਸਾਨੂੰ ਬਹੁਤ ਉਸ ਗੱਲ ਦੀ ਢਾਹ ਲੱਗੀ, ਬਹੁਤ ਦੁੱਖ ਲੱਗਾ।
ਇਸੇ ਗੱਲ ਨੂੰ ਲੈ ਕੇ ਸਵਾਲ ਖੜੇ ਕਰਦੇ ਨੇ ਦਲਜੀਤ ਸਿੰਘ ਚੀਮਾ ਵੀ, ਕਹਿੰਦੇ ਨੇ ਕਿ ਜਦੋਂ ਵੋਟਾਂ ਹੁੰਦੀਆਂ ਨੇ ਉਦੋਂ ਸਾਰਿਆਂ ਨੂੰ ਟਿਕਟਾਂ ਦੀ ਪੈ ਜਾਂਦੀ ਹੈ, ਕਹਿੰਦੇ ਉਦੋਂ ਕੋਈ ਗੱਲ ਨਹੀਂ ਕਰਦਾ, ਪਰ ਕਹਿੰਦੇ ਜਦੋਂ ਨਤੀਜੇ ਹੁੰਦੇ ਨੇ ਤਾਂ ਉਸ ਤੋਂ ਬਾਅਦ ਸਾਰੇ ਸਵਾਲ ਪ੍ਰਧਾਨ ਤੇ ਖੜੇ ਹੋ ਜਾਂਦੇ ਨੇ।
ਇਹ ਤਾਂ ਜੀ ਦੇਖੋ, ਜੇ ਕੋਈ ਲੀਡਰ ਇਦਾਂ ਦੀ ਗੱਲ ਕਰੇ, ਇਹ ਤਾਂ ਰਿਜ਼ਲਟਸ ਤੋਂ ਬਾਅਦ ਹੀ ਆਪਾਂ ਉਹਦੀ ਸਮੀਖਿਆ ਕਰਨੀ ਆ, ਐਨਾਲਿਸਿਸ ਸਾਰਾ ਕੁਝ ਜੋ ਵੀ ਆਪਾਂ ਵਿਚਾਰ ਕਰਨੀ ਆ ਜਾਂ ਆਪਾਂ ਉਹ ਤੇ ਗੌਰ ਕਰਨੀ ਆ, ਰਿਜ਼ਲਟ ਤੋਂ ਬਾਅਦ ਹੋਣੀ ਆ। ਅੱਛਾ, ਰਿਜ਼ਲਟ ਦੀ ਗੱਲ ਇਹ ਨਹੀਂ ਕਿ ਇੱਕ ਵਾਰ ਰਿਜ਼ਲਟ ਆ ਗਿਆ, 2017 ਚ ਆ ਗਿਆ, ਕੋਈ ਡਰ ਨਹੀਂ, ਠੀਕ ਆ, ਆਪਣੇ ਕੈਪਟਨ ਸਾਹਿਬ ਦੀ ਵੇਵ ਸੀਗੀ। 2022 ਚ ਆ ਗਿਆ, ਕੋਈ ਗੱਲ ਨਹੀਂ, ਠੀਕ ਆ, ਝਾੜੂ ਦੀ ਵੇਵ ਸੀ। 2023 ਦੀਆਂ ਬਾਈ ਇਲੈਕਸ਼ਨਾਂ ਚ ਆ ਗਿਆ, ਫਿਰ 19 ਦੀ ਚਲੋ ਪਾਰਲੀਮੈਂਟ ਲੰਘ ਗਈ, ਦੋ ਸੀਟਾਂ ਆਈਆਂ, 23 ਦੀਆਂ ਬਾਈ ਇਲੈਕਸ਼ਨ ਆ ਗਈਆਂ, ਸੰਗਰੂਰ ਵਿੱਚ ਵੀ ਬਹੁਤ ਥੱਲੇ ਰਹਿ ਗਏ, ਮੁੜ ਕੇ ਵੀ ਥੱਲੇ ਰਹਿ ਗਏ ਜਲੰਧਰ ਦੀ ਆਪਣੀਆਂ ਇਲੈਕਸ਼ਨਾਂ 'ਚ। ਫਿਰ 24 ਦੀ ਹੁਣ ਜਿਹੜੀ ਜਨਰਲ ਇਲੈਕਸ਼ਨ ਹੋਈ ਆ ਲੋਕ ਸਭਾ ਦੀ, ਇਹਦੇ ਵਿੱਚ ਤਾਂ ਬਿਲਕੁਲ ਹੀ ਸਾਡਾ ਥੱਲਾ ਲੱਗ ਗਿਆ। ਇਹ ਤਾਂ ਅਸੀਂ ਕਹਿ ਲਓ ਵੀ ਗਰਾਊਂਡ ਤੇ ਆ ਕੇ ਡਿੱਗ ਪਏ ਆ। ਇਹ ਤਾਂ ਜੇ ਕਹਿ ਦਈਏ ਖੂਹ 'ਚ ਡਿੱਗ ਪਏ।
ਸਾਡੇ ਸਰਵਾਈਵਲ ਦਾ ਆਪਣੇ ਸਵਾਲ ਹੈ, ਸਾਡੀ ਹੋਂਦ ਦਾ ਸਵਾਲ ਹੈ। ਤੇ ਜਦੋਂ ਲੋਕਾਂ ਨਾਲ ਗੱਲਾਂ ਕਰਦੇ ਸੀਗੇ, ਬੜੇ ਸਰਵੇ ਦੀ ਟੀਮਾਂ ਆਈਆਂ, ਸਾਰੀਆਂ ਪਾਰਟੀਆਂ ਨੇ ਉਹਨਾਂ ਨੂੰ ਕੰਮ ਰਲਾਈ ਰੱਖਿਆ, ਤੋਰੀ ਰੱਖਿਆ ਪਿੰਡਾਂ ਸ਼ਹਿਰਾਂ 'ਚ। ਤੇ ਉਹ ਜਿਹੜਾ ਜਵਾਬ ਆਉਂਦਾ ਸੀ, ਅਸੀਂ ਕਿਹਾ ਸੀ ਸਾਨੂੰ ਤਾਂ ਲੱਗਦਾ ਵੀ ਸੋਚਦੇ ਆ ਅਕਾਲੀ ਦਲ ਹੁਣ ਅੱਗੇ ਨੂੰ ਤਕੜਾ ਹੋ ਕੇ ਨਿਕਲੂਗਾ। ਬਿਲਕੁਲ ਸੀ, ਇਹ ਸਾਰਿਆਂ ਦੀ ਆਪਣੇ ਮਨ ਦੀ ਇਹ ਸੋਚ ਸੀ, ਸਾਰਿਆਂ ਨੂੰ ਆਸ ਸੀਗੀ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬੜਾ ਕੰਮ ਕੀਤਾ ਪੰਜਾਬ ਬਚਾਓ ਯਾਤਰਾ 'ਚ, ਸਾਰੇ ਬੜੇ ਖੁਸ਼ ਸੀਗੇ। ਪਰ ਜਦੋਂ ਲੋਕਾਂ ਤੋਂ ਫੀਡਬੈਕ ਮਿਲਦਾ ਸੀ, ਕਿਤੇ ਕਿਤੇ ਆਉਂਦਾ ਸੀ ਵੀ ਤੁਸੀਂ ਤਾਂ ਕਿਸੇ ਗਿਣਤੀ 'ਚ ਹੀ ਹੈ ਨਹੀਂਗੇ, ਤੁਹਾਡਾ ਤਾਂ ਨਾਂ ਹੀ ਨਹੀਂ ਲੋਕ ਲੈਂਦੇ। ਵੀ ਜੇ ਸਾਡਾ ਨਾਂ ਨਹੀਂ ਲੈਂਦੇ ਤੇ ਫਿਰ ਅਸੀਂ ਕਿੱਥੇ ਖੜੇ ਆ? ਇਸ ਕਰਕੇ ਇਸ ਇਲੈਕਸ਼ਨ ਵਿੱਚ ਜਿਹੜੀ ਸਾਨੂੰ ਆਸ ਸੀਗੀ ਕਿ ਅਕਾਲੀ ਦਲ ਨੂੰ ਇਹ ਚੋਂ ਐਤਕੀ ਆਪਣੇ ਹੁਲਾਰਾ ਮਿਲੂਗਾ, ਹੁੰਗਾਰਾ ਮਿਲੂਗਾ, ਅਕਾਲੀ ਦਲ ਦੀ ਵੋਟ ਵਧੂਗੀ, ਝਾੜੂ ਡਾਊਨ ਜਾਊਗਾ। ਅਸੀਂ ਸਮਝਦੇ ਸੀ ਐਤਕੀ ਕੰਟੈਸਟ ਮੁਕਾਬਲਾ ਅਕਾਲੀ ਦਲ ਦਾ ਕਾਂਗਰਸ ਦਾ ਆ, ਪਰ ਸਾਨੂੰ ਤਾਂ ਬੀਜੇਪੀ ਅੱਗੇ ਲੰਘ ਗਈ। ਸੋ ਇਹ ਬਾਰ-ਬਾਰ ਇਲੈਕਸ਼ਨਾਂ ਦਾ ਰਿਜ਼ਲਟ ਦੇਖਦੇ ਹੋਏ ਐਤਕੀ ਜ਼ਮਾਨਤਾਂ ਜ਼ਬਤ ਹੋ ਗਈਆਂ, ਪਰਸੈਂਟੇਜ ਬਹੁਤ ਘਟ ਗਈ।
ਇਹਦਾ ਕਾਰਨ?
ਉਸ ਤੋਂ ਬਾਅਦ ਜਦੋਂ ਹੁਣ ਲੋਕਾਂ ਨਾਲ ਗੱਲਾਂ ਕਰਦੇ ਆ, ਜਾਂ ਤਾਂ ਮਨਪ੍ਰੀਤ ਜੀ ਛੱਡ ਕੇ ਘਰ ਬਹਿ ਜਾਈਏ ਵੀ ਠੀਕ ਆ, ਚਲੋ ਲੋਕਾਂ ਨੇ ਜੇ ਨਹੀਂ ਪ੍ਰਵਾਨ ਕੀਤਾ, ਅਸੀਂ ਨਹੀਂ ਉਹ ਕੁਝ ਕਰ ਸਕਦੇ ਸਾਡਾ ਅਸੀਂ।
ਇਹਦਾ ਕਾਰਨ ਕੀ ਲੱਗਦਾ ਵਡਾਲਾ ਸਾਹਿਬ, ਕਿ ਪ੍ਰਧਾਨ ਦੇ ਚਿਹਰੇ ਤੋਂ ਨਫ਼ਰਤ ਕਰਦੇ ਨੇ ਲੋਕ?
ਦੇਖੋ, ਇਹਦੇ ਕਾਰਨ ਤਾਂ ਜਿਹੜਾ ਨਾ ਭਾਵਨਾ ਬਣ ਗਈ, ਜਿਹਨੂੰ ਆਪਾਂ ਨੈਰੇਟਿਵ ਕਹਿ ਦਿੰਦੇ ਆ, ਜਿਹੜੀ ਗੱਲ ਲੋਕਾਂ ਦੇ ਘਰ 'ਚ ਮਨ 'ਚ, ਸੌਰੀ, ਘਰ ਕਰ ਗਈ, ਮਨ ਵਿੱਚ ਉਹਨਾਂ ਦੇ ਇੱਕ ਬਹੁਤ ਪ੍ਰਬਲ, ਬੜੀ ਤਕੜੀ ਇੱਕ ਨਾ ਉਹਨਾਂ ਦੇ ਵਿਚਾਰ ਆਪਣੇ ਪੈਦਾ ਹੋ ਗਈ। ਉਹ ਵਿਚਾਰ ਹੈਗੀ ਆ ਕਿ ਅਗਰ ਬਾਦਲ ਸਾਹਿਬ ਹੀ ਰਹਿੰਦੇ ਆ ਤੇ ਅਕਾਲੀ ਦਲ ਦਾ ਕੁਝ ਨਹੀਂ ਬਣਨਾ।
ਵਡਾਲਾ ਸਾਹਿਬ, ਤੁਸੀਂ ਵੀ ਐਨਾਲਿਸਿਸ ਕੀਤਾ ਹੋਊਗਾ ਕਿ ਤੁਹਾਨੂੰ ਕੀ ਲੱਗਦਾ ਕਿ ਸੁਖਬੀਰ ਬਾਦਲ ਤੋਂ ਅਜਿਹੀਆਂ ਕਿਹੜੀਆਂ ਗਲਤੀਆਂ ਹੋਈਆਂ ਕਿ ਲੋਕ ਨਹੀਂ ਪਸੰਦ ਕਰਦੇ? ਤੁਸੀਂ ਕਹਿੰਦੇ ਹੋ ਕਿ ਚੋਣ ਕਮੇਟੀ ਦੇ ਵਿੱਚ ਵੀ ਇਹ ਸਾਫ਼ ਹੋਈ ਸਾਰੀ ਤਸਵੀਰ। ਕਾਰਨ ਕੀ ਲੱਗਦਾ, ਸੁਖਬੀਰ ਬਾਦਲ ਉਹਨਾਂ ਦੇ ਵਿੱਚ ਖਾਮੀਆਂ ਕੀ ਹੈਗੀਆਂ ਨੇ ਜਿਹੜੇ ਉਹਨਾਂ ਨੂੰ ਬਦਲਣ ਦੀ ਗੱਲ ਹੁੰਦੀ ਹੈ?
ਇਦਾਂ ਜੀ ਬਈ ਲੀਡਰ 'ਚ ਬੜੇ ਗੁਣ ਵੀ ਹੁੰਦੇ ਆ, ਲੀਡਰ 'ਚ ਬੜੇ ਔਗਣ ਵੀ ਹੁੰਦੇ ਆ, ਹਰ ਇੱਕ ਸਾਡੇ 'ਚ ਵੀ ਹੈਗੇ ਆ। ਮੈਂ ਆਪਣੀ ਗੱਲ ਕਰਦਾ ਕਿ ਅਸੀਂ ਕਿਹੜਾ 16 ਕਲਾਂ ਸੰਪੂਰਨ ਆ, ਸਾਡੇ ਤੋਂ ਵੀ ਗਲਤੀਆਂ ਹੋਈਆਂ। ਲੇਕਿਨ ਜਦੋਂ ਆਪਾਂ ਕੋਈ ਇਦਾਂ ਦਾ ਫੈਸਲਾ ਕਰਦੇ ਆ ਜਿਹਦਾ ਸਿੱਧਾ ਅਸਰ ਲੋਕਾਂ ਤੇ ਪੈਂਦਾ ਆ, ਆਪਾਂ ਕੋਈ ਇਦਾਂ ਦਾ ਫੈਸਲਾ ਲੈਂਦੇ ਆ ਜਿਸ ਫੈਸਲੇ ਨਾਲ ਲੋਕਾਂ ਦੀ ਮਾਨਸਿਕਤਾ ਨੂੰ ਠੇਸ ਪਹੁੰਚਦੀ ਆ, ਲੋਕਾਂ ਦੀ ਧਾਰਮਿਕ ਜਿਹੜੀ ਇਸ਼ਟ ਆ ਉਹਨਾਂ ਦਾ ਜਾਂ ਧਾਰਮਿਕ ਜਿਹੜੀ ਭਾਵਨਾ ਆ, ਉਹ ਬਹੁਤ ਉਹਦੇ ਉਦੋਂ ਠੋਕਰ ਲੱਗਦੀ ਆ, ਫਿਰ ਲੋਕ ਉਹਨੂੰ ਛੇਤੀ ਭੁੱਲਦੇ ਨਹੀਂਗੇ।
ਵਡਾਲਾ ਸਾਹਿਬ, ਦੋ ਤਿੰਨ ਫੈਸਲੇ ਤੁਹਾਨੂੰ ਯਾਦ ਨੇ ਜਿਹੜੇ ਤੁਹਾਨੂੰ ਲੱਗਦਾ ਕਿ ਪ੍ਰਧਾਨ ਤੋਂ ਇਹ ਗਲਤ ਹੋਏ ਨੇ?
ਦੇਖੋ, ਸਾਰੇ ਦੁਨੀਆ ਨੂੰ ਪਤਾ ਹੁਣ ਤਾਂ ਇਹ ਬਹੁਤ ਪੁਰਾਣੀ ਕਹਾਣੀ ਹੋ ਗਈ, ਅੱਜ ਦੀ ਨਹੀਂ ਹੈ। ਜਦੋਂ ਦਾ ਆਪਣੇ ਬੇਅਦਬੀ ਦਾ ਆਪਣਾ ਦੌਰ ਸ਼ੁਰੂ ਹੋਇਆ, ਸਾਡੇ ਤੋਂ ਬੇਅਦਬੀ ਵਾਲਿਆਂ ਨੂੰ ਸਜ਼ਾ ਨਹੀਂ ਦਵਾ ਹੋਈ। ਸਾਨੂੰ ਲੋਕਾਂ ਨੇ ਕਟਹਿਰੇ 'ਚ ਖੜ੍ਹੇ ਕਰਤਾ ਕਿ ਉਹਨਾਂ ਨੇ ਮਦਦ ਕੀਤੀ ਆ ਪ੍ਰੇਮੀਆਂ ਦੀ ਜਾਂ ਜਿਹੜੇ ਵੀ ਆਪਣੇ ਪਾਪੀ ਸੀਗੇ। ਠੀਕ ਆ, ਬਿਲਕੁਲ ਇਹ ਤੁਹਾਡੇ ਚੈਨਲ ਰਾਹੀਂ ਕਵਾਂਗੇ, ਅਕਾਲੀ ਦਲ ਦੇ ਲੀਡਰ ਨੇ ਜਾਂ ਅਕਾਲੀ ਦਲ ਦੇ ਕਿਸੇ ਵੀ ਪਰਿਵਾਰ ਨੇ ਬੇਅਦਬੀ ਤੇ ਕਰਾਉਣੀ ਕੀ ਸੋਚ ਨਹੀਂ ਸਕਦਾ। ਉਹਨੇ ਨਰਕਾਂ ਨੂੰ ਜਾਣਾ ਆ, ਉਹਨੇ ਸੜ ਕੇ ਮਰਨਾ ਆ, ਇਹ ਤਾਂ ਕੋਈ ਵੀ ਨਹੀਂ ਕਰ ਸਕਦਾ।
ਪਰ ਜਿਹਨਾਂ ਬੇਅਦਬੀ ਕਰਵਾਈ, ਉਹਨਾਂ ਦੀ ਮਦਦ ਕੀਤੀ?
ਉਹਨਾਂ ਦੀ ਦੇਖੋ, ਸਾਡੇ ਤੋਂ ਉਸ ਬੇਅਦਬੀ ਦਾ ਸਿੱਖ ਪੰਥ ਨੂੰ, ਸਿੱਖ ਜਗਤ ਨੂੰ ਸਾਡੇ ਤੋਂ ਇਨਸਾਫ ਨਹੀਂ ਦਵਾ ਹੋਇਆ। ਪਹਿਲੀ ਗੱਲ ਤਾਂ ਉੱਥੇ ਅਸੀਂ ਆਪਣੇ ਕੁਤਾਹੀ ਕਰ ਗਏ, ਅਸੀਂ ਉੱਥੇ ਬਹੁਤ ਗਲਤ ਪਾਸੇ ਖੜ੍ਹੇ ਹੋ ਗਏ। ਫਿਰ ਉਹਦੀ ਜਿਹੜਾ ਉਹ ਸਾਧ ਹੈ, ਜਿਹੜਾ ਪਖੰਡੀ ਸਾਧ ਹੈ, ਉਹਦੀ ਆਪਾਂ ਕਿੰਨੀ ਮਦਦ ਕੀਤੀ। ਉਹਦੀ ਫਿਲਮ ਨੂੰ ਲੈ ਕੇ ਚਲੋ ਉਹ ਗੱਲ ਲੋਕਾਂ ਨੂੰ ਬੜੀ ਉਹਦਾ ਵੀ ਰੋਸ ਆ, ਪਰ ਆਪਾਂ ਉਹਨੂੰ ਮਾਫੀ ਦੇ ਦਿੱਤੀ ਉਹਨੂੰ, ਅਕਾਲ ਤਖਤ ਸਾਹਿਬ ਤੇ ਪੇਸ਼ ਨਹੀਂ ਹੋਇਆ ਤੇ ਆਪਾਂ ਮਾਫ ਕਰਤਾ ਉਹਨੂੰ। ਸਾਰੀ ਪਰੰਪਰਾ ਹੀ ਆਪਣੇ ਅਕਾਲ ਤਖਤ ਸਾਹਿਬ ਦੀ ਤੋੜਤੀ। ਉਹ ਕਹਿੰਦਾ ਮੈਂ ਮਾਫੀ ਮੰਗੀ ਨਹੀਂ, ਤੇ ਉਹ ਚਿੱਠੀ ਕਹਿੰਦਾ ਮੇਰੀ ਨਹੀਂ, ਮੈਂ ਸਾਈਨ ਨਹੀਂ ਕੀਤੇ। ਤੇ ਇੱਥੇ ਆਪਣੇ ਬੰਦੇ ਕਹਿੰਦੇ ਖੁਸ਼ਖਬਰੀ ਆ ਜੀ। ਜਦੋਂ ਮੀਟਿੰਗ 'ਚ ਆਪਣੇ ਇਹ ਗੱਲ ਕੀਤੀ ਆ ਤੇ ਜਿਹਨੇ ਐਲਾਨ ਕੀਤਾ ਕਹਿੰਦਾ ਖੁਸ਼ਖਬਰੀ ਆ ਜੀ ਬਹੁਤ, ਆਪਣੇ ਡੇਰੇ ਸਾਧ ਨੂੰ ਮਾਫ ਕਰਤਾ ਅੱਜ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ।
ਇਹ ਜਿਹੜਾ ਮਾਫੀ ਵਾਲਾ ਫੈਸਲਾ ਸੀਗਾ, ਇਹ ਇਕੱਲੇ ਪ੍ਰਧਾਨ ਦਾ ਸੀਗਾ ਕਿ ਜਾਂ ਇਹ ਕੋਰ ਕਮੇਟੀ ਦਾ ਫੈਸਲਾ ਸੀ?
ਜੋ ਅਸੀਂ ਸੁਣਦੇ ਆ, ਮੈਂ ਤਾਂ ਕੋਰ ਕਮੇਟੀ 'ਚ ਨਹੀਂ ਸੀਗਾ ਕਾਹਲੋਂ ਸਾਹਿਬ, ਜੋ ਸੁਣਦੇ ਆ ਉਹ ਆਪਣੇ ਜਿਹੜੇ ਉਸ ਸਮੇਂ ਦੇ ਮੁੱਖ ਲੀਡਰ ਸੀਗੇ ਉਹਨਾਂ ਨੇ ਆਪਣੀ ਇਹ ਤਾਲਮੇਲ ਕਰਕੇ, ਉਹਨਾਂ 'ਚ ਇੱਕ ਹੋਣਗੇ, ਦੋ ਹੋਣਗੇ, ਤਿੰਨ ਹੋਣਗੇ, ਪਰ ਬਹੁਤੇ ਲੀਡਰਾਂ ਨੂੰ ਨਹੀਂ ਸੀ ਪਤਾ। ਦੋ ਜਾਂ ਤਿੰਨ ਨੂੰ ਹੋਊਗਾ ਜਾਂ ਦੋ ਨੂੰ ਹੋਊਗਾ, ਇਹ ਮੈਂ ਕਹਿ ਨਹੀਂ ਸਕਦਾ ਕਰਕੇ ਮੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ, ਮੈਂ ਨਹੀਂ ਤੁਹਾਨੂੰ ਜਵਾਬ ਕਲੀਅਰਲੀ ਦੇ ਸਕਦਾ। ਪਰ ਥੋੜ੍ਹੇ ਲੀਡਰਾਂ ਨੂੰ ਇਸ ਗੱਲ ਦੀ ਜਾਣਕਾਰੀ ਸੀ ਅਤੇ ਉਹਨਾਂ ਦੇ ਜਿਹੜੀ ਹੈਗੀ ਆ ਆਪਣੇ ਨਾ ਮੀਟਿੰਗ ਵਿੱਚ ਉਹਨਾਂ ਦੇ ਵਿਚਾਰਨ ਵਿੱਚ ਸਿੰਘ ਸਾਹਿਬਾਨ ਨੂੰ ਸੱਦ ਕੇ ਉੱਥੇ ਇਹ ਸਾਰਾ ਕੁਝ ਤੈਅ ਹੋਇਆ। ਤੇ ਪਰ ਜਿਹੜੀ ਮੈਜੋਰਿਟੀ ਪਾਰਟੀ ਸੀਗੀ ਉਹ ਇਸ ਗੱਲੋਂ ਨਹੀਂ ਸੀ ਉਹਨੂੰ ਪਤਾ, ਉਹ ਹਨੇਰੇ 'ਚ ਸੀਗੀ, ਉਹਨਾਂ ਨੂੰ ਬਿਲਕੁਲ ਇਹਦੀ ਜਾਣਕਾਰੀ ਨਹੀਂ ਸੀਗੀ।
ਪਰ ਇਹ ਸਵਾਲ ਫਿਰ ਪਾਰਟੀ ਦੇ ਵੱਲੋਂ ਵਡਾਲਾ ਸਾਹਿਬ ਉਦੋਂ ਕਿਉਂ ਨਹੀਂ ਚੁੱਕੇ ਗਏ ਬਾਕੀ ਲੀਡਰਾਂ ਦੇ ਵੱਲੋਂ?
ਬੜਾ ਰੋਸ ਹੋਇਆ ਜੀ, ਬੜਾ ਵਿਰੋਧ ਹੋਇਆ। ਇਸ ਕਰਕੇ ਤਾਂ ਫਿਰ ਉਹ ਉਹਦੀ ਜਿਹੜੀ ਮਾਫੀ ਵਾਪਸ ਲਈ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਸਾਰਾ ਕੁਝ ਹੋਇਆ। ਅਸੀਂ ਤਾਂ ਕਿਹਾ ਸੀ ਚਲੋ ਅਸੀਂ ਜਿੰਨੀ ਕੁ ਸਾਡੀ ਆਵਾਜ਼ ਸੀ ਅਸੀਂ ਕਿਹਾ ਵੀ ਇਹਦੇ ਦੋ ਪੱਖ ਨੇ, ਇੱਕ ਪੱਖ ਹੈਗਾ ਪੰਥ ਦਾ, ਪੰਥ ਦੀ ਮਰਿਆਦਾ ਦਾ, ਦੂਜਾ ਪੱਖ ਹੈਗਾ ਵੋਟਾਂ ਦਾ। ਠੀਕ ਹੈ, ਵੋਟਾਂ ਚਾਹੀਦੀਆਂ ਹੋਣੀਆਂ ਸਿਆਸੀ ਪਾਰਟੀ ਨੂੰ, ਇਹ ਵੀ ਆਪਣੇ ਕੋਈ ਦੋ ਰਾਵਾਂ ਨਹੀਂ, ਵੋਟਾਂ ਵੀ ਮੰਗਦੇ ਆ ਸਾਰੇ। ਬਟ ਜਿਹੜਾ ਬੰਦਾ ਪਾਪੀ ਆ, ਜਿਹੜਾ ਬੰਦੇ ਨੇ ਐਡਾ ਸਿੱਖ ਪੰਥ ਦਾ ਨੁਕਸਾਨ ਕੀਤਾ ਹੋਵੇ, ਜਿਹਨੇ ਇੰਨਾ ਜ਼ੁਲਮ ਕੀਤਾ ਹੋਵੇ, ਜਿਹਨੇ ਗੁਰੂ ਸਾਹਿਬ ਦੀ ਰੀਸ ਕਰਨ ਦੀ ਕੋਸ਼ਿਸ਼ ਕੀਤੀ ਹੋਵੇ, ਤੇ ਉਹਨੂੰ ਉਹ ਤੋਂ ਆਪਾਂ ਵੋਟਾਂ ਤਾਂ ਕੀ ਲੈਣੀਆਂ, ਉਹਨੂੰ ਆਪਾਂ ਮਾਫ ਕਰ ਰਹੇ ਹਾਂ।
ਉਹਦੀ ਆਪਾਂ ਮਦਦ ਕਰ ਰਹੇ ਆ, ਤੇ ਫਿਰ ਉਹੀ ਤਾਂ ਗੱਲ ਸਿੱਖਾਂ ਦੇ ਮਨਾਂ 'ਚ ਵੜ ਗਈ ਆ, ਉਹੀ ਤਾਂ ਗੱਲ ਸਿੱਖਾਂ ਨੂੰ ਨਹੀਂ ਭੁੱਲਦੀ।
ਇਸੇ ਗੱਲਾਂ ਨੂੰ ਲੈ ਕੇ ਜਿਹੜੀ ਪਿਛਲੇ ਕੁਝ ਸਮਾਂ ਪਹਿਲਾਂ ਸੁਖਬੀਰ ਬਾਦਲ ਹੋਣਾਂ ਦੇ ਵੱਲੋਂ ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀ ਮੰਗੀ ਗਈ, ਤੁਸੀਂ ਵੀ ਨਾਲ ਗਏ ਸੀਗੇ, ਕੀ ਲੱਗਦਾ ਕਿ ਉਹ ਫਿਰ ਮਾਫੀ ਪ੍ਰਵਾਨ ਨਹੀਂ ਹੋਈ ਅਜੇ ਤੱਕ?
ਦੇਖੋ ਜੀ, ਇਦਾਂ ਆ, ਉਹ ਮਾਫੀ ਦੀ ਬਹੁਤ ਵਾਰੀ ਗੱਲ ਦੁਬਾਰਾ ਆਈ ਆ। ਮੈਂ ਫੇਰ ਕਹੂੰਗਾ ਕਿ ਗੁਰੂ ਸਾਹਿਬ ਅੱਗੇ ਜੇ ਆਪਾਂ ਮਾਫੀ ਮੰਗਦੇ ਨਾ, ਆਪਾਂ ਰੋਜ਼ ਮੱਥਾ ਟੇਕ ਕੇ ਕਹਿੰਦੇ ਭੁੱਲ ਚੁੱਕ ਮਾਫ ਕਰ ਦੇ ਗੁਰੂ ਸਾਹਿਬ। ਇਨਸਾਨ ਗਲਤੀ ਦਾ ਪੁਤਲਾ ਆ, ਰੋਜ਼ ਆਪਣੇ ਤੋਂ ਗਲਤੀਆਂ ਹੁੰਦੀਆਂ ਤੇ ਗੁਰੂ ਸਾਹਿਬ ਬਖਸ਼ ਦਿੰਦੇ ਆ। ਐਡੀ ਫਰਾਖ ਦਿਲੀ ਆਪਣੀ ਵਿਚਾਰਧਾਰਾ 'ਚ ਅਕਾਲੀ, ਸੌਰੀ, ਸਿੱਖ ਪੰਥ ਦੀ, ਸਿੱਖ ਆਪਣੇ ਜਿਹੜੀ ਹੈਗੀ ਆਪਣੇ ਫਲਸਫੇ ਦੀ, ਵੀ ਕੋਈ ਵੱਡਾ ਵੱਡਾ, ਵੱਡੇ ਤੋਂ ਵੱਡਾ ਪਾਪੀ ਵੀ ਗਿਆ, ਮਾਫੀ ਮੰਗ ਲਈ, ਮਾਫ ਕਰਤਾ ਗੁਰੂ ਸਾਹਿਬ ਨੇ। ਤੇ ਇਹ ਜਿਹੜੀ ਮਾਫੀ ਮੰਗੀ ਆ, ਠੀਕ ਆ, ਉਹ 'ਚ ਸੰਗਤਾਂ ਦੇ ਮਨਾਂ 'ਚ ਇਹ ਗੱਲ ਚੰਗੀ ਗਈ ਆ, ਮਾਫੀ ਮੰਗ ਲਈ, ਚਲੋ। ਉਹਦੇ ਉੱਥੇ ਅਕਾਲ ਤਖਤ ਸਾਹਿਬ ਦੇ ਪਿੱਛੇ ਬਾਬਾ ਗੁਰਬਖਸ਼ ਸਿੰਘ ਜੀ ਦੇ ਸਥਾਨ ਤੇ ਜਾ ਕੇ ਮਾਫੀ ਮੰਗੀ, ਜਦੋਂ ਉੱਥੇ ਅਖੰਡ ਪਾਠ ਕਰਾਇਆ, ਜਾਂ ਉਹਨਾਂ ਨੇ ਆਪਣੇ ਬਾਦਲ ਪਿੰਡ ਮੰਗੀ ਆ, ਪਰ ਉਹ ਮਾਫੀ ਸੀਗੀ ਸਧਾਰਨ ਰੂਪ ਵਿੱਚ ਮੰਗੀ ਗਈ। ਉਹ ਮਾਫੀ ਤਾਂ ਆਪਾਂ ਰੋਜ਼ ਜਿਵੇਂ ਮੰਗਦੇ ਆ, ਉਹ ਆਪਣੀ ਜਿਹੜੀ ਵਿਅਕਤੀਗਤ ਤੌਰ ਤੇ ਮਾਫੀ ਆ, ਵੀ ਜਿਹੜੀ ਸਾਡੀ ਆਤਮਾ 'ਚ ਸਾਨੂੰ ਕੋਈ ਲੱਗਦਾ ਕਿ ਅਸੀਂ ਕੋਈ ਗਲਤ ਕੀਤਾ, ਸਾਨੂੰ ਗੁਰੂ ਸਾਹਿਬ ਮਾਫ ਕਰ ਦਿਓ। ਜਿਹੜੀ ਕੌਮ ਨੂੰ ਜਿਸ ਗੱਲ ਦੀ ਠੇਸ ਪਹੁੰਚੀ ਆ, ਜਿਸ ਗੱਲ ਦਾ ਸਿੱਖ ਪੰਥ ਨੂੰ ਬਹੁਤ ਦੁੱਖ ਲੱਗਾ ਆ, ਉਹਨੂੰ ਆਪਾਂ ਕਹਿੰਦੇ ਕਿ ਬੱਜਰ ਗੁਨਾਹ ਆ ਉਹ ਜੋ ਹੋਇਆ ਸਾਡੇ ਤੋਂ, ਜਾਂ ਸਾਡੇ ਤੋਂ ਬੜੀ ਵੱਡੀ ਕੁਰਹਿਤ ਹੋਈ ਆ। ਅਸੀਂ ਪਰੰਪਰਾ ਤੋੜਤੀ ਅਕਾਲ ਤਖਤ ਸਾਹਿਬ ਦੀ, ਇੱਕ ਪਾਪੀ ਦੀ ਅਸੀਂ ਪੁਸ਼ਤ ਪਨਾਹੀ ਕਰਦੇ ਦੇਖੇ ਗਏ। ਉਹਦੀ ਫਿਲਮ ਫੁਲਮ ਦੀ ਗੱਲ ਆ, ਜਾਂ ਜੋ ਉੱਥੇ ਆਪਣੇ ਸ਼੍ਰੋਮਣੀ ਕਮੇਟੀ ਵੱਲੋਂ ਇਸ਼ਤਿਹਾਰ ਲਾ ਕੇ ਕੋਈ 80-90 ਲੱਖ ਦੀ ਗੱਲ ਕਰਦਾ ਆ, ਉਹਦੇ ਇਸ਼ਤਿਹਾਰ ਲਾ ਕੇ ਵਧਾਈਆਂ ਦੀ ਆਪਣੇ ਇਸ਼ਤਿਹਾਰ ਲੱਗੇ। ਇਹ ਗੱਲਾਂ ਲੋਕਾਂ ਦੇ ਮਨਾਂ 'ਚ ਨਹੀਂ ਨਾ ਜਾਂਦੀਆਂ। ਤੇ ਫਿਰ ਇਹ ਮਾਫੀ ਹੋਣੀ ਸੀ ਅਕਾਲ ਤਖਤ ਸਾਹਿਬ ਤੇ ਜਾ ਕੇ ਗਲ 'ਚ ਪੱਲਾ ਪਾ ਕੇ, ਸਿਰ ਝੁਕਾ ਕੇ, ਨਿਮਰਤਾ ਨਾਲ, ਹਲੀਮੀ ਨਾਲ ਸਵੀਕਾਰ ਕਰਕੇ ਕਿ ਸਾਡੇ ਤੋਂ ਗਲਤੀਆਂ ਹੋਈਆਂ ਤੇ ਆਪਣੇ ਗੁਰੂ ਸਾਹਿਬ ਸਾਨੂੰ ਬਖਸ਼ ਦਿਓ, ਤੇ ਜਿਹੜੀ ਸਜ਼ਾ ਲਾਓਗੇ ਅਸੀਂ ਉਹ ਸਜ਼ਾ ਭੁਗਤਣ ਨੂੰ ਤਿਆਰ ਹਾਂ, ਅਸੀਂ ਸੇਵਾ ਕਰਾਂਗੇ। ਇਹ ਗੱਲ ਸੀਗੀ। ਬੜੀਆਂ ਵੱਡੀਆਂ ਵੱਡੀਆਂ ਧਾਰਨਾ ਆ। ਮਹਾਰਾਜਾ ਰਣਜੀਤ ਸਿੰਘ ਦਾ ਐਗਜ਼ਾਮਪਲ ਆ। ਮਹਾਰਾਜਾ ਰਣਜੀਤ ਸਿੰਘ ਪੇਸ਼ ਹੋ ਗਏ ਸੀ ਅਕਾਲ ਤਖਤ ਸਾਹਿਬ ਤੇ। ਉਦੂੰ ਵੱਡਾ ਸਿੱਖ ਰਾਜ ਤਾਂ ਹੋਇਆ ਨਹੀਂ, ਉਦੂੰ ਵੱਡਾ ਮਹਾਰਾਜ ਤਾਂ ਹੋਇਆ ਨਹੀਂ ਕੋਈ ਪੰਥ ਦਾ, ਸਿੱਖ ਕੌਮ ਦਾ। ਉਹ ਚਲਾ ਗਿਆ ਸੀਗਾ। ਉਹਨੂੰ ਗਿਆਨੀ ਫੂਲਾ ਸਿੰਘ ਨੇ ਕਿਹਾ ਤਾਂ, ਅਕਾਲੀ ਫੂਲਾ ਸਿੰਘ ਨੇ, ਮਾਰੋ ਉਹਦੇ ਕੋੜੇ। ਜੋ ਇਤਿਹਾਸਕਾਰ ਲਿਖਦੇ ਨੇ, ਉਹਨਾਂ ਨੇ ਆਪਣੀ ਕਮੀਜ਼ ਵੀ ਲਾਹੀ, ਲੇਕਿਨ ਸੰਗਤ ਨੇ ਕਹਿ ਤਾ ਆਪਣੇ ਜਥੇਦਾਰ ਸਾਹਿਬ ਵੀ ਸਮਝ ਲਓ ਇਹਦੇ ਕੋੜੇ ਮਾਰਤੇ। ਤੇ ਉਹਨੇ ਅਕਾਲੀ ਫੂਲਾ ਸਿੰਘ ਨੇ ਕਹਿ ਤਾ, ਜਾ, ਤਾਂ ਆਪਣੇ ਤੂੰ ਸਜ਼ਾ ਭੁਗਤ ਲਈ ਆ, ਤੈਨੂੰ ਮਾਫ ਕਰਤਾ।
ਸਰਦਾਰ ਸੁਖਜੀਤ ਸਿੰਘ ਬਰਨਾਲਾ ਗਏ, ਸਰਦਾਰ ਬੂਟਾ ਸਿੰਘ ਗਏ, ਉਹਨਾਂ ਨੇ
ਮਾਫੀ ਮੰਗਣ ਦਾ ਵੀ ਢੰਗ ਸਹੀ ਨਹੀਂ ਰਿਹਾ।
ਬਿਲਕੁਲ ਨਹੀਂ ਸਹੀ ਰਿਹਾ। ਪਰੰਪਰਾ ਦੇਖੋ, ਜਿਹੜੇ ਇਤਿਹਾਸਕਾਰ ਨੇ, ਬੁੱਧੀਜੀਵੀ ਆ ਜਾਂ ਜਿਹੜੇ ਚੰਗੇ ਵਿਦਵਾਨ ਨੇ, ਉਹ ਕਹਿੰਦੇ ਆ ਕਿ ਤੁਸੀਂ ਤਾਂ ਅਕਾਲ ਤਖਤ ਦੀ ਪਰੰਪਰਾ ਨੂੰ ਆਪਣੇ ਤਰੋੜ ਮਰੋੜਤਾ, ਤੁਸੀਂ ਆਪਣੇ ਹਿਸਾਬ ਨਾਲ ਪਰੰਪਰਾ ਬਣਾ ਲਈ। ਐਦਾਂ ਨਹੀਂ ਨਾ ਚਾਹੀਦਾ।
ਵਡਾਲਾ ਸਾਹਿਬ, ਇਹ ਵੀ ਗੱਲ ਸਾਹਮਣੇ ਆਉਂਦੀ ਹੈ, ਕਹਿੰਦੇ ਨੇ ਕਿ ਐਮਪੀ ਚੋਣਾਂ ਦੇ ਵਿੱਚ ਵੀ ਅਕਾਲੀ ਦਲ ਤੋਂ ਗਲਤੀ ਹੋਈ, ਜਿਹੜਾ ਅੰਮ੍ਰਿਤਪਾਲ ਦੇ ਖਿਲਾਫ ਉਮੀਦਵਾਰ ਉਤਾਰਤਾ। ਤੁਸੀਂ ਇਸ ਗੱਲ ਨੂੰ ਮੰਨਦੇ ਹੋ, ਤੁਸੀਂ ਸਹਿਮਤ ਹੋ?
ਦੇਖੋ ਜੀ, ਜਿਹੜੀ ਮੰਗ ਸਿੱਖ ਪੰਥ ਵੱਲੋਂ ਕੀਤੀ ਜਾ ਰਹੀ ਸੀ, ਜਿਹੜੀ ਵਿਚਾਰ ਸਿੱਖ ਪੰਥ ਦੇ ਪੈਰੋਕਾਰਾਂ ਨੇ ਰੱਖੀ ਸੀਗੀ ਕਿ ਅੰਮ੍ਰਿਤਪਾਲ ਸਿੰਘ ਅਗਰ ਖੜਾ ਹੁੰਦਾ ਆ ਤੇ ਅਕਾਲੀ ਦਲ ਨੂੰ ਆਪਣਾ ਉਮੀਦਵਾਰ ਨਹੀਂ ਖੜਾ ਕਰਨਾ ਚਾਹੀਦਾ।
ਇਹ ਗੱਲ ਲੀਡਰਸ਼ਿਪ ਨੇ ਕਹੀ ਸੀ ਪ੍ਰਧਾਨ ਨੂੰ?
ਲੀਡਰਸ਼ਿਪ ਨੂੰ ਜਿਹਨੂੰ ਪੁੱਛਿਆ ਗਿਆ, ਉਹਨੇ ਕਹੀ, ਉਹ ਸਾਨੂੰ ਤਾਂ ਪੁੱਛਿਆ ਨਹੀਂ।
ਠੀਕ ਹੈ।
ਪਰ ਜਿੱਥੇ ਜਿਸ ਲੈਵਲ ਤੇ ਡਿਸਕਸ ਹੋਣੀ ਚਾਹੀਦੀ ਸੀ, ਉਹ ਆਪਣੇ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਨਹੀਂ ਹੋਈ। ਉਹਨਾਂ ਨੂੰ ਚਾਹੀਦਾ ਸੀ ਕੋਰ ਕਮੇਟੀ ਨੂੰ ਸੱਦ ਕੇ ਜਾਂ ਇਕੱਲੇ ਇਕੱਲੇ ਵਿਅਕਤੀ ਦੀ ਰਾਏ ਲੈਂਦੇ, ਪੁੱਛਦੇ ਵੀ ਦੱਸੋ ਕਿੱਦਾਂ ਕਰਨਾ ਆ, ਵੀ ਆਪਣੇ ਕੋਲ ਆਹ ਇੱਕ ਬਹੁਤ ਵੱਡਾ ਸਵਾਲ ਆਪਣੇ ਮੂਹਰੇ ਖੜਾ ਆ, ਸਾਰੀ ਸੰਗਤ ਮੰਗ ਕਰ ਰਹੀ ਆ ਕਿ ਅੰਮ੍ਰਿਤਪਾਲ ਸਿੰਘ ਦੇ ਆਪਣੇ ਮੁਕਾਬਲੇ 'ਚ ਉਮੀਦਵਾਰ ਨਹੀਂ ਖੜਾ ਕਰਨਾ ਚਾਹੀਦਾ। ਲੋਕ ਤਾਂ ਕਹਿੰਦੇ ਵੀ ਜਦੋਂ ਅੰਮ੍ਰਿਤਪਾਲ ਸਿੰਘ ਨੇ ਮਨ ਬਣਾ ਲਿਆ ਕਿ ਆਪਣੇ ਮੈਂ ਇਲੈਕਸ਼ਨ ਲੜਨੀ ਆ, ਉਦੋਂ ਅਕਾਲੀ ਦਲ ਨੇ ਅਨਾਉਂਸ ਕਰਤਾ 2 ਦਿਨ ਪਹਿਲਾਂ। ਜਦੋਂ ਅੰਮ੍ਰਿਤਪਾਲ ਸਿੰਘ ਨੇ ਨਹੀਂ ਸੀ ਮਨ ਬਣਾਇਆ ਤੇ ਉਦੋਂ ਅਕਾਲੀ ਦਲ ਨੇ ਅਨਾਉਂਸ ਨਹੀਂ ਸੀ ਕੀਤਾ।
ਤੁਹਾਨੂੰ ਲੱਗਦਾ ਜੇਕਰ ਇਹ ਸਮਰਥਨ ਅੰਮ੍ਰਿਤਪਾਲ ਨੂੰ ਦੇ ਦਿੰਦਾ ਅਕਾਲੀ ਦਲ ਤਾਂ ਅੱਜ ਮਾਹੌਲ ਹੋਰ ਹੁੰਦਾ?
ਦੇਖੋ, ਅੱਜ ਨੂੰ ਤਾਂ ਫਿਰੋਜ਼ਪੁਰ ਸੀਟ ਜਿੱਤੀ ਜਾਣੀ ਸੀ ਆਪਣੀ, ਹੋ ਸਕਦਾ ਵੀ ਆਪਣੀ ਫਰੀਦਕੋਟ ਵੀ ਜਿੱਤੀ ਜਾਂਦੀ। ਜੇ ਅੰਮ੍ਰਿਤਪਾਲ ਨੂੰ ਉੱਥੇ ਸਪੋਰਟ ਦੇ ਦਿੰਦੇ ਤੇ ਫਰੀਦਕੋਟ ਵੀ ਜਿੱਤ ਸਕਦਾ ਸੀ ਅਕਾਲੀ ਦਲ। ਬਾਕੀ ਸੀਟਾਂ ਤੇ ਵੀ ਬਹੁਤ ਵਧੀਆ ਅਸਰ ਪੈਣਾ ਸੀਗਾ। ਦੇਖੋ, ਅੰਮ੍ਰਿਤਪਾਲ ਦੀ ਵਿਚਾਰਧਾਰਾ ਨਾਲ ਜੇ ਕੋਈ ਉਹ ਆਪਣੇ ਕੱਟੜ ਤਾ ਵਾਲੀ ਵਿਚਾਰਧਾਰਾ, ਉਹਨਾਂ ਅਕਾਲੀ ਦਲ ਸਹਿਮਤ ਨਹੀਂਗਾ। ਖਾਲਿਸਤਾਨ ਦੀ ਗੱਲ ਅਕਾਲੀ ਦਲ ਨਹੀਂ ਕਰਦਾ। ਅੱਜ ਤਾਂ ਅੰਮ੍ਰਿਤਪਾਲ ਸਿੰਘ ਨੇ ਵੀ ਸੰਵਿਧਾਨ ਦੀ ਸਹੁੰ ਖਾ ਲਈ, ਤਾਂ ਹੀ ਉਹਦੇ ਆਪਣੇ ਪੇਪਰ ਫਾਈਲ ਹੋਏ ਆ। ਠੀਕ ਹੈ, ਹੁਣ ਜੇ ਹੁਣ ਸਹੁੰ ਚੁੱਕੂਗਾ ਉੱਥੇ ਐਮਪੀ ਦੀ, ਉਹ ਵੀ ਸੰਵਿਧਾਨ ਦੀ ਆਪਣੇ ਸਹੁੰ ਖਾਊਗਾ ਕਿ ਮੈਂ ਸੰਵਿਧਾਨ ਦੀ ਰਾਖੀ ਕਰੂੰਗਾ। ਪਰ ਅਕਾਲੀ ਦਲ ਜੇ ਸਿੱਖ ਪੰਥ ਦੀ ਜੋ ਇੱਛਾ ਸੀਗੀ, ਜੋ ਆਪਣੇ ਬਹੁਤ ਗਿਣਤੀ ਵਿੱਚ ਆਪਣੇ ਲੋਕ ਚਾਹੁੰਦੇ ਸੀਗੇ, ਖਾਸ ਕਰ ਜਿਹੜਾ ਆਪਣੇ ਯੂਥ ਚਾਹੁੰਦਾ ਸੀ, ਨੌਜਵਾਨ ਵਰਗ ਚਾਹੁੰਦਾ ਸੀਗਾ, ਅਕਾਲੀ ਦਲ ਨੂੰ ਉੱਤੇ ਪੂਰਾ ਬਹੁਤ ਗੰਭੀਰਤਾ ਨਾਲ ਗੌਰ ਕਰਕੇ ਤੇ ਫੈਸਲਾ ਉਹ ਲੈਣਾ ਚਾਹੀਦਾ ਸੀ ਜਿਹੜਾ ਆਪਣੇ ਸੰਗਤਾਂ ਦੇ ਅਨੁਕੂਲ ਹੁੰਦਾ, ਉਹਨਾਂ ਦੀ ਭਾਵਨਾ ਦੇ ਅਨੁਕੂਲ ਹੁੰਦਾ।
ਜਲੰਧਰ ਜਿਮਨੀ ਚੋਣ ਦੇ ਵਿੱਚ ਵੀ ਤੁਹਾਡੇ ਉਮੀਦਵਾਰ ਦੇ ਵੱਲੋਂ ਅੰਮ੍ਰਿਤਪਾਲ ਤੋਂ ਸਮਰਥਨ ਮੰਗਿਆ ਗਿਆ। ਤੁਸੀਂ ਇਸ ਗੱਲ ਨਾਲ ਸਹਿਮਤ ਹੋ ਕਿ ਜੇਕਰ ਅੰਮ੍ਰਿਤਪਾਲ ਸਮਰਥਨ ਦਿੰਦੇ ਨੇ ਤਾਂ ਅਕਾਲੀ ਦਲ ਨੂੰ ਫਾਇਦਾ ਹੋਵੇਗਾ?
ਦੇਖੋ ਜੀ, ਅੰਮ੍ਰਿਤਪਾਲ ਸਿੰਘ ਐਮਪੀ ਬਣ ਗਿਆ, ਠੀਕ ਆ, ਉਹਦਾ ਰੁਤਬਾ ਬਹੁਤ ਵੱਡਾ ਹੋ ਗਿਆ ਐਮਪੀ ਬਣਨ ਨਾਲ। ਤੇ ਜੇ ਹੁਣ ਜਲੰਧਰ ਦੇ ਉਮੀਦਵਾਰ ਬੀਬੀ ਸੁਰਜੀਤ ਕੌਰ ਨੇ ਉਹ ਤੋਂ ਜਿਹੜੀ ਮਦਦ ਮੰਗੀ ਆ, ਤੇ ਇਹਦੀ ਜਿਹੜਾ ਸੁਨੇਹਾ ਚੰਗਾ ਜਾਣਾ ਲੋਕਾਂ 'ਚ।
ਤੁਸੀਂ ਵੀ ਅਪੀਲ ਕਰਦੇ ਹੋ, ਤੁਹਾਡਾ ਅਪੀਲ ਕਰਦਾ ਅੰਮ੍ਰਿਤਪਾਲ ਨੂੰ?
ਨਹੀਂ, ਅਸੀਂ ਤਾਂ ਚਲੋ ਉਮੀਦਵਾਰ ਨੇ ਅਪੀਲ ਕਰਤੀ। ਅਸੀਂ ਤਾਂ ਕਹਿੰਦੇ ਆ ਵੀ ਜੇ ਅੰਮ੍ਰਿਤਪਾਲ ਸਿੰਘ ਕਿਸੇ ਤਰੀਕੇ ਦੇ ਨਾਲ ਉਸ ਆਪਣੇ ਸਾਡੇ ਉਮੀਦਵਾਰ ਦੀ ਸਪੋਰਟ ਕਰ ਸਕਦਾ, ਬਹੁਤ ਚੰਗਾ ਆ, ਬਿਲਕੁਲ ਚੰਗਾ ਆ।
ਪਾਰਟੀ ਦੇ ਵੱਲੋਂ ਤਾਂ ਹੱਥ ਪਿੱਛੇ ਖਿੱਚ ਲਿਆ ਗਿਆ ਉਮੀਦਵਾਰ ਤੋਂ, ਤੁਸੀਂ ਉਮੀਦਵਾਰ ਦੇ ਨਾਲ ਖੜੇ ਹੋ?
ਅਸੀਂ ਬਿਲਕੁਲ ਡਟ ਕੇ ਖੜੇ ਆ ਜੀ। ਉਹਦੇ ਨਾਲ ਬਹੁਤ ਵਿਚਾਰੀ ਨਾਲ ਬੇਇਨਸਾਫੀ ਹੋਈ ਆ, ਧੱਕਾ ਹੋਇਆ ਉਹਨਾਂ। ਇੱਕ ਬਹੁਤ ਸਧਾਰਨ ਪਰਿਵਾਰ ਦੀ ਉਹ ਬੀਬੀ ਆ, ਉਹਨਾਂ ਦੇ ਜਿਹੜੇ ਹਸਬੰਡ ਪਤੀ ਦੇਵ ਸੀਗੇ, ਉਹਨਾਂ ਨੇ ਸਾਰੀ ਉਮਰ 40-45 ਸਾਲ ਅਕਾਲੀ ਦਲ ਵਾਸਤੇ, ਸਿੱਖ ਪੰਥ ਲਈ ਗਰੀਬੀ ਦਾਅਵੇ 'ਚ ਕੰਮ ਕੀਤਾ। ਉਹਨਾਂ ਕੋਲ ਆਪਣਾ ਘਰ ਵੀ ਹੈ ਨਹੀਂਗਾ, ਠੀਕ ਹੈ ਬਈ, ਘਰ ਜਿੱਥੇ ਰਹਿੰਦੇ ਆ ਉਹ ਵੀ ਕਿਰਾਏ ਕਰੂਏ ਦਾ ਆ। ਚਾਰ ਬੇਟੀਆਂ, ਇੱਕ ਬੇਟਾ ਸੀਗਾ, ਇੱਕ ਬੇਟਾ ਹੈ ਸੌਰੀ। ਤੇ ਉਹ ਉਸ ਜਥੇਦਾਰ ਨੇ ਬਹੁਤ ਨਿੱਘਰਤਾ ਨਾਲ, ਬਿਨਾਂ ਕਿਸੇ ਲੋਭ ਲਾਲਚ ਤੋਂ, ਕੁਝ ਨਹੀਂ ਉਹਨੇ ਬਣਾਇਆ ਸਰਕਾਰਾਂ 'ਚ, ਕੁਝ ਨਹੀਂ ਉਹਨੇ ਖੱਟਿਆ, ਉਹਦੀ ਕਮਾਈ ਸਿਰਫ ਸੇਵਾ ਹੀ ਆ, ਸੇਵਾ ਉਹਨੇ ਕੀਤੀ ਤੇ ਅੱਜ ਅਸੀਂ ਉਹਨੂੰ ਖੜਾ ਕਰਤਾ। ਉਹ ਵੀ ਸਾਰੀ ਆਪਣੇ ਲੀਡਰਾਂ ਦੇ ਸਹਿਮਤੀ ਨਾਲ, ਸਾਰੀ ਸੰਗਤ ਤੋਂ ਆਪਣੇ ਲੈ ਕੇ, ਵਿਚਾਰ ਲੈ ਕੇ ਉਹਨਾਂ ਤੋਂ ਆਪਣੇ ਹਾਮੀ ਭਰਾ ਕੇ ਫਿਰ ਅਸੀਂ ਉਹਨੂੰ ਖੜਾ ਕੀਤਾ।
ਹੁਣ ਤਾਂ ਉਮੀਦਵਾਰ ਤੋਂ ਵਡਾਲਾ ਸਾਹਿਬ ਪ੍ਰਧਾਨ ਵੱਖ ਹੋ ਗਿਆ, ਪਾਰਟੀ ਵੱਖ ਹੋ ਗਈ, ਕੀ ਲੱਗਦਾ ਕਿ ਲੋਕ ਅਪਣਾਉਣਗੇ ਹੁਣ?
ਦੇਖੋ, ਉਹਨੂੰ ਮੈਂ ਤਾਂ ਹੀ ਕਹਿਣ ਲੱਗਿਆ, ਉਹਨੂੰ ਹਮਦਰਦੀ ਬਹੁਤ ਮਿਲ ਰਹੀ ਆ ਕਰਕੇ ਉਹਨਾਂ ਧੱਕਾ ਕੀਤਾ ਆ। ਹੁਣ ਆਪਣੇ ਅਕਾਲੀ ਦਲ ਦੇ ਲੀਡਰ ਕਹਿ ਰਹੇ ਆ ਕਿ ਜੇ ਗਰੀਬ ਸੀਗਾ ਤੇ ਤੁਹਾਨੂੰ ਖੜੇ ਕਰਨ ਦੀ ਕੀ ਲੋੜ ਸੀ? ਜੇ ਗਰੀਬ ਆ ਤੇ ਗੁਰੂ ਸਾਹਿਬ ਨੇ ਗਰੀਬਾਂ ਨੂੰ ਨਵਾਜਿਆ, ਤੇ ਆਪਾਂ ਗਰੀਬਾਂ ਨੂੰ ਹੁਣ ਧੱਕੇ ਦੇਣੇ ਆ? ਗਰੀਬਾਂ ਨੂੰ ਆਪਾਂ ਆਪਣੇ ਦਬਕਾਰਨਾ ਆ? ਤੇ ਗਰੀਬ ਨਹੀਂ ਇਲੈਕਸ਼ਨ ਲੜ ਸਕਦਾ? ਗਰੀਬ ਦਾ ਹੱਕ ਨਹੀਂ ਬਣਦਾ? ਜੇ ਆਪਣੇ ਡਾਕਟਰ BR Ambedkar ਜੀ ਨੇ, ਬਾਬਾ ਸਾਹਿਬ ਨੇ ਗਰੀਬਾਂ ਨੂੰ ਵੋਟ ਪਾਉਣ ਦਾ ਅਧਿਕਾਰ ਦਿੱਤਾ, ਤੇ ਅੱਜ ਤੁਸੀਂ ਕਹਿ ਰਹੇ ਹੋ ਗਰੀਬ ਨੂੰ ਕਿਉਂ ਖੜਾ ਕਰਤਾ?
ਪਰ ਉਹ ਕਹਿੰਦੇ ਨੇ ਕਿ ਜਾਣਬੁੱਝ ਕੇ ਇਹ ਤੁਹਾਡੀ ਕਮੇਟੀ ਦੇ ਵੱਲੋਂ ਕਮਜ਼ੋਰ ਉਮੀਦਵਾਰ ਮੈਦਾਨ ਦੇ ਵਿੱਚ ਉਤਾਰਿਆ ਗਿਆ।
ਸਾਰਿਆਂ ਨਾਲੋਂ ਤਕੜਾ ਉਮੀਦਵਾਰ ਹੈ ਉਹ। ਬਾਕੀ ਤਾਂ ਜਿਹੜੇ ਸੀਗੇ ਇੱਕ ਦੋ ਹੋਰ ਅਕਾਲੀ ਸੀਗੇ, ਪਰ ਉਹਨਾਂ ਦਾ ਪਤਾ ਨਹੀਂ ਸੀ ਉਹਨਾਂ ਇਲੈਕਸ਼ਨ ਲੜਨੀ ਕਿ ਨਹੀਂ ਲੜਨੀ। ਹੋ ਸਕਦਾ ਇਲੈਕਸ਼ਨ ਤੋਂ ਵਿੱਚੇ ਛੱਡ ਜਾਂਦੇ, ਸੌਦਾ ਕਰ ਜਾਂਦੇ ਕਿਸੇ ਨਾਲ। ਇਹ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਨਿੱਗਰ ਅਕਾਲੀ ਦਲ ਦਾ ਪਰਿਵਾਰ ਸੀਗਾ, ਦੋ ਵਾਰੀ ਕੌਂਸਲਰ ਰਹੀ ਹੈ ਬੀਬੀ, ਇੱਕ ਵਾਰੀ ਉਹਨਾਂ ਦੇ ਜਿਹੜੇ ਹਸਬੰਡ ਕੌਂਸਲਰ ਰਹੇ ਆ ਜਥੇਦਾਰ ਪ੍ਰੀਤਮ ਸਿੰਘ ਜੀ, ਤਿੰਨ ਦਫਾ ਕੌਂਸਲਰ ਰਹੇ ਆ, ਤੇ ਫਿਰ ਭਾਈ ਦੱਸੋ ਉਦੋਂ ਵਧੀਆ ਉਮੀਦਵਾਰ ਕਿਹੜਾ ਹੋਣਾ?
ਵਡਾਲਾ ਸਾਹਿਬ, ਇਹ ਸਾਰੇ ਸਿਨੈਰੀਓ ਨੂੰ ਲੈ ਕੇ ਅਕਾਲੀ ਦਲ ਤੁਹਾਡੇ ਤੇ ਵੀ ਸਵਾਲ ਖੜੇ ਕਰਦਾ। ਡਾਕਟਰ ਦਲਜੀਤ ਸਿੰਘ ਚੀਮਾ ਹੁਣੀ ਕਹਿੰਦੇ ਨੇ ਜਾਂ ਹਰਸਿਮਰਤ ਕੌਰ ਬਾਦਲ ਕਹਿੰਦੇ ਨੇ ਕਿ ਇਹਨਾਂ ਦੇ ਪਿੱਛੇ ਬੀਜੇਪੀ ਕੰਮ ਕਰ ਰਹੀ ਹੈ, ਕਹਿੰਦੇ ਨੇ ਕਿ ਅਕਾਲੀ ਦਲ ਨੂੰ ਤੋੜਨਾ ਚਾਹੁੰਦੇ ਨੇ।
ਬੀਜੇਪੀ ਦਾ ਇਹ 'ਚ ਮਨਪ੍ਰੀਤ ਸਿੰਘ ਜੀ, ਇਹਦੇ 'ਚ ਕੋਈ ਯੋਗਦਾਨ ਨਹੀਂ, ਬੀਜੇਪੀ ਦਾ ਕੋਈ ਰੋਲ ਨਹੀਂ, ਯੋਗਦਾਨ ਛੱਡੋ, ਰੋਲ ਨਹੀਂ ਕੋਈ, ਇਸ਼ੂ ਨਹੀਂਗਾ ਕੋਈ ਬੀਜੇਪੀ ਦਾ। ਕਿਉਂ? ਇਹ ਤਾਂ ਸਿੱਖ ਪੋਲਿਟਿਕਸ ਦਾ ਮਸਲਾ ਆ, ਇਹ ਤਾਂ ਅਕਾਲੀ ਦਲ ਦਾ ਇੰਟਰਨਲ ਇਸ਼ੂ ਆ।
ਤੇ ਇਹ ਠੀਕ ਆ ਜਿੱਦਾਂ ਦੇ ਹਾਲਾਤ ਬਣੇ ਆ, ਅਸੀਂ ਬੀਜੇਪੀ ਨਾਲ ਨਹੀਂ ਆਪਣੇ ਅਲਾਇੰਸ ਕੀਤਾ। ਬੀਜੇਪੀ ਵੱਖਰੇ ਤੌਰ ਤੇ ਲੜੀ, ਅਸੀਂ ਵੱਖਰੇ ਤੌਰ ਤੇ ਲੜੇ। ਠੀਕ ਹੈ, ਅਸੀਂ ਇਸ ਗੱਲ ਦੇ ਪੂਰੇ ਆਪਣੇ ਮੁਦਈ ਸੀ ਵੀ ਜੇ ਬੀਜੇਪੀ ਸਾਡੀਆਂ ਮੰਗਾਂ ਨਹੀਂ ਮੰਨਦੀ, ਜੇ ਬੀਜੇਪੀ ਪੰਜਾਬ ਪ੍ਰਤੀ ਕੁਝ ਕਰਦੀ ਨਹੀਂ, ਫੈਸਲੇ ਨਹੀਂ ਲੈਂਦੀ, ਤੇ ਫਿਰ ਅਸੀਂ ਬੀਜੇਪੀ ਨਾਲ ਕਿਉਂ ਕਰੀਏ? ਅਸੀਂ ਐਵੇਂ ਹੀ ਆਪਣੇ ਬੀਜੇਪੀ ਨਾਲ ਕਰ ਦਈਏ ਬਿਨਾਂ ਕਿਸੇ ਵਜ੍ਹਾ ਤੋਂ। ਇਸ ਕਰਕੇ ਬੀਜੇਪੀ ਨਾਲ ਨਹੀਂ ਹੋਇਆ। ਅਸੀਂ ਲੋਕਾਂ ਨੂੰ ਬਹੁਤ ਕਿਹਾ ਕਿ ਐਤਕੀਂ ਇਕੱਲੇ ਖੜ੍ਹੇ ਆ, ਅਕਾਲੀ ਦਲ ਇਕੱਲਾ ਖੜ੍ਹਾ, ਵੀ ਭਾਈ ਹੁਣ ਸਾਡੀ ਸਪੋਰਟ ਕਰ ਦਿਓ। ਅਸੀਂ ਬਹੁਤ ਤਗੜਾ ਸਟੈਂਡ ਲਿਆ, ਸਿਧਾਂਤਕ ਫੈਸਲਾ ਲਿਆ ਕਿ ਬੀਜੇਪੀ ਨਾਲ ਨਹੀਂ ਕਰਨਾ ਸੀ, ਪਰ ਲੋਕਾਂ ਨੇ ਫਿਰ ਵੀ ਨਹੀਂ ਆਪਣੇ ਵੋਟਾਂ ਪਾਈਆਂ। ਪਰ ਬੀਜੇਪੀ ਦਾ ਇਸ ਇਸ਼ੂ, ਇਸ ਮਸਲੇ ਨੂੰ, ਇਸ ਸਾਰੇ ਘਟਨਾਕ੍ਰਮ ਨੂੰ ਤੇ ਉੱਤੇ ਬੀਜੇਪੀ ਦਾ ਕੋਈ ਦਖਲ ਨਹੀਂ, ਕੋਈ ਬੀਜੇਪੀ ਦਾ ਇਹਦਾ ਵਾਸਤਾ ਨਹੀਂ, ਦੂਰ ਦਾ ਵਾਸਤਾ ਨਹੀਂਗਾ।
ਪਰ ਵਡਾਲਾ ਸਾਹਿਬ, ਤੁਹਾਡੇ ਕੋਲ ਆਪਸ਼ਨ ਕੀ ਹੈ? ਜੇਕਰ ਸੁਖਬੀਰ ਸਿੰਘ ਬਾਦਲ ਅਸਤੀਫਾ ਦੇ ਦਿੰਦੇ ਨੇ, ਤੁਹਾਡੀ ਨਜ਼ਰ ਦੇ ਵਿੱਚ ਅਜਿਹਾ ਕੌਣ ਲੀਡਰ ਹੈਗਾ ਜਿਹੜਾ ਪ੍ਰਧਾਨ ਬਣਨ ਦੇ ਕਾਬਿਲ ਹੈ?
ਇਦਾਂ ਜੀ ਵੀ ਅੱਜ ਤਾਂ ਮੈਂ ਕੀ ਕਹਿ ਸਕਦਾ ਹਾਂ ਵੀ ਕੌਣ ਬਣੂਗਾ, ਕਿੱਦਾਂ ਹੋਊਗੀ, ਇਹ ਤਾਂ ਗੁਰੂ ਸਾਹਿਬ ਜਾਣਦੇ ਆ, ਪ੍ਰਮਾਤਮਾ ਦੇ ਹੱਥ ਵੱਸ ਆ। ਪਰ ਅਕਾਲੀ ਦਲ ਦੇ 103 ਸਾਲਾ ਇਤਿਹਾਸ ਵਿੱਚ ਬਹੁਤ ਸਾਰੇ ਪ੍ਰਧਾਨ ਆਏ, ਜਥੇਦਾਰ ਆਏ, ਬੜੇ ਵੱਡੇ ਵੱਡੇ ਯੋਧੇ ਆਏ, ਜਿਨ੍ਹਾਂ ਨੇ ਸਮੇਂ ਦੀ ਹਕੂਮਤਾਂ ਨਾਲ ਟੱਕਰ ਲਈ। ਜ਼ੁਲਮ ਵੀ ਉਹਨਾਂ ਤੇ ਹੋਇਆ, ਬੜਾ ਉਹਨਾਂ ਤੇ ਅਤਿਆਚਾਰ ਹੋਇਆ, ਉਹਨਾਂ ਤੇ ਗੈਰ ਮਨੁੱਖੀ ਤਸ਼ੱਦਦ ਵੀ ਹੋਇਆ ਕਈਆਂ ਤੇ, ਪਰ ਉਹ ਵਿਚਾਰੇ ਐਨ ਡਟ ਕੇ ਖੜ੍ਹੇ ਰਹੇ ਪੰਥ ਕਦਰਾਂ ਕੀਮਤਾਂ ਤੇ, ਅਕਾਲੀ ਦਲ ਦੀ ਮਰਿਆਦਾ, ਅਕਾਲੀ ਦਲ ਦੀ ਆਪਣੀ ਵਿਚਾਰਧਾਰਾ ਤੇ ਸਿੱਖ ਪੰਥ ਦੀ ਮਰਿਆਦਾ ਤੇ ਖੜ੍ਹੇ ਰਹੇ। ਅੱਜ ਵੀ ਸਮਾਂ ਇਦਾਂ ਦਾ ਆ ਗਿਆ ਵੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੂੰ ਤਿਆਗ ਦੀ ਭਾਵਨਾ ਦਿਖਾਉਣੀ ਚਾਹੀਦੀ ਆ, ਕੁਰਬਾਨੀ ਦੇਣੀ ਚਾਹੀਦੀ ਆ ਪੰਥ ਵਾਸਤੇ, ਆਪਣੀ ਪਾਰਟੀ ਵਾਸਤੇ, ਪਾਰਟੀ ਨੂੰ ਤਗੜਾ ਕਰਨ ਵਾਸਤੇ। ਅੱਗੇ ਸਦਾ ਇਦਾਂ ਹੁੰਦਾ ਸੀ ਕਿ ਅਕਾਲੀ ਦਲ ਦਾ ਪ੍ਰਧਾਨ ਕੋਈ ਹੋਰ ਸੀਗਾ ਤੇ ਮੁੱਖ ਮੰਤਰੀ ਕੋਈ ਹੋਰ ਹੁੰਦਾ ਸੀਗਾ। ਇਹ ਤਾਂ ਚਲੋ ਬਾਦਲ ਸਾਹਿਬ, ਵੱਡੇ ਬਾਦਲ ਸਾਹਿਬ ਵੇਲੇ ਤੋਂ ਸ਼ੁਰੂ ਹੋਇਆ ਵੀ ਪ੍ਰਧਾਨ ਵੀ ਬਾਦਲ ਸਾਹਿਬ ਤੇ ਮੁੱਖ ਮੰਤਰੀ ਬਾਦਲ ਸਾਹਿਬ, ਉਹੀ ਰੀਤ ਸੁਖਬੀਰ ਹੋਣਾਂ ਵੱਲੋਂ ਆਪਣੇ ਅਪਣਾਈ ਗਈ। ਪਰ ਜੇ ਅੱਜ ਲੋਕ ਨਹੀਂ ਇਸ ਗੱਲ ਨੂੰ ਆਪਣੇ ਮੰਨਦੇ, ਤਾਂ ਫਿਰ ਸਿੱਖ ਪੰਥ ਕੋ, ਮਨਪ੍ਰੀਤ ਸਿੰਘ ਜੀ, ਬਹੁਤ ਸ਼ਖਸੀਅਤਾਂ ਨੇ ਜਿਹੜੀਆਂ ਕਾਬਲ ਨੇ, ਜਿਹੜੀਆਂ ਧਾਰਮਿਕ ਤੌਰ ਤੇ ਬਹੁਤ ਉਹਨਾਂ ਦੀ ਬਹੁਤ ਕਹਿ ਲਓ ਧਾਰਮਿਕ ਖੇਤਰ ਵਿੱਚ ਬੜੀ ਵੱਡੀ ਸੇਵਾ ਆ ਤੇ ਧਰਮ ਨੂੰ ਬਹੁਤ ਚੰਗੀ ਤਰ੍ਹਾਂ ਉਹ ਜਾਣਦੇ ਨੇ ਵੀ ਸਾਡਾ ਧਰਮ ਕੀ ਚਾਹੁੰਦਾ ਆ।
ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦੇ ਨਾਮ ਦੀ ਚਰਚਾ ਹੁੰਦੀ ਹੈ, ਕੀ ਲੱਗਦਾ ਕਿ ਉਹਨਾਂ ਦੇ ਆਉਣ ਦੇ ਨਾਲ ਅਕਾਲੀ ਦਲ ਸਰਵਾਈਵ ਕਰੇਗਾ?
ਸਾਡਾ ਪੰਥ ਕੀ ਚਾਹੁੰਦਾ ਆ। ਨਾਲ ਰਾਜਸੀ ਤੌਰ ਤੇ ਵੀ ਉਹ ਸ਼ਖਸੀਅਤਾਂ ਕੋ ਗਿਆਨ ਹੁੰਦਾ ਹੈ, ਰਾਜਸੀ ਉਹਨਾਂ ਕੋ ਉਹ ਵੀ ਸੂਝ-ਬੂਝ ਹੁੰਦੀ ਆ। ਧਾਰਮਿਕ ਬਿਰਤੀ ਤੇ ਰਾਜਸੀ ਸੂਝ-ਬੂਝ, ਰਾਜਸੀ ਆਪਣੇ ਉਹਨਾਂ ਕੋਲ ਜਿਹੜਾ ਹੈਗਾ ਆ ਉਹਦਾ ਆਪਣੇ ਕਹਿ ਲਓ ਉਹਨਾਂ ਦਾ ਤਜਰਬਾ ਵੀ ਉਹਨਾਂ ਨੂੰ ਪਤਾ ਵੀ ਪੋਲਿਟਿਕਸ ਵਿੱਚ ਕਿਵੇਂ ਵਿਚਰਨਾ ਆ। ਸੋ ਇਹ ਧਰਮ ਦਾ ਤੇ ਰਾਜਨੀਤੀ ਦਾ ਸੁਮੇਲ ਚਾਹੀਦਾ ਉਸ ਵਿਅਕਤੀ 'ਚ। ਗਿਆਨੀ ਜੀ ਦੀ ਗੱਲ ਚਰਚਾ ਹੈਗੀ ਆ, ਚਰਚਾ ਕਰਦੇ ਗਿਆਨੀ ਜੀ ਦੀ।
ਤੁਹਾਡੀ ਹੋਈ ਗੱਲਬਾਤ ਗਿਆਨੀ ਜੀ ਨਾਲ?
ਨਹੀਂ, ਮੇਰੀ ਨਹੀਂ ਹੋਈ ਜੀ ਗੱਲਬਾਤ।
ਪਰ ਕੀ ਉਹ ਅਕਾਲੀ ਦਲ ਦੇ ਪ੍ਰਧਾਨ ਬਣਨ ਨੂੰ ਸਹਿਮਤ ਹੈ?
ਬਹੁਤ ਸਾਰੇ ਜਿਹੜੇ ਨਾ ਬਾਹਰੋਂ ਆਪਣੇ ਸਿੱਖ ਪੰਥ ਦੇ ਹਮਾਇਤੀ ਨੇ, ਗੁਰੂ ਘਰ ਦੀਆਂ ਕਮੇਟੀਆਂ ਨੇ ਬਾਹਰ, ਚਾਹੇ ਉਹ ਇੰਗਲੈਂਡ ਹੋਵੇ, ਆਸਟ੍ਰੇਲੀਆ ਹੋਵੇ ਜਾਂ ਕੈਨੇਡਾ ਹੋਵੇ, ਅਮਰੀਕਾ ਜਾਂ ਸਾਰੀ ਦੁਨੀਆ 'ਚ ਹੁਣ ਤਾਂ ਪੰਥ ਦਾ ਬੋਲਬਾਲਾ ਆ। ਉੱਥੋਂ ਬਹੁਤ ਸਾਰੇ ਸੁਨੇਹੇ ਗਿਆਨੀ ਜੀ ਨੂੰ ਵੀ ਆਏ ਤੇ ਹੋਰ ਸੁਨੇਹੇ ਅਕਾਲੀ ਲੀਡਰਾਂ ਨੂੰ ਵੀ ਆਏ, ਸਾਨੂੰ ਵੀ ਆਏ ਵੀ ਇਦਾਂ ਦੀ ਸ਼ਖਸੀਅਤ ਮੂਹਰੇ ਲਾਓ ਜਿਹੜੀ ਸਾਰਿਆਂ ਨੂੰ ਪ੍ਰਵਾਨਿਤ ਹੋਵੇ, ਜਿਹੜੇ ਸਾਰੇ ਪੰਥ ਨੂੰ ਇਕੱਠਾ ਲੈ ਕੇ ਚੱਲ ਸਕੇ ਤੇ ਪੰਥਕ ਸ਼ਕਤੀ ਨੂੰ ਦੁਬਾਰਾ ਕਾਇਮ ਕਰ ਸਕੇ, ਜਿਹੜੀ ਅੱਜ ਸਾਨੂੰ ਲੱਗਦਾ ਕਿ ਪੰਥਕ ਸ਼ਕਤੀ ਨੂੰ ਖੋਰਾ ਲੱਗ ਰਿਹਾ।
ਵਡਾਲਾ ਸਾਹਿਬ, ਇਹ ਸਾਰੇ ਸਿਨੈਰੀਓ ਦੇ ਵਿੱਚ ਬਿਕਰਮ ਮਜੀਠੀਆ ਨਜ਼ਰ ਨਹੀਂ ਆ ਰਹੇ, ਕਿਸੇ ਵੀ ਪਾਸੇ ਉਹਨਾਂ ਦਾ ਕੋਈ ਬਿਆਨ ਨਹੀਂ ਆਇਆ, ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਇਹ ਅਕਸਰ ਇਹ ਲੋਕਾਂ ਦੇ ਵਿੱਚ ਚਰਚਾ ਆ ਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਨਹੀਂ ਕਿਸੇ ਗੱਲ 'ਚ ਆਪਣੇ ਦੇਖੇ ਗਏ। ਉਹ ਪਤਾ ਨਹੀਂ ਹੁਣ ਉਹਨਾਂ ਦੀ ਕੋਈ ਨਿੱਜੀ ਜਿਹੜੀ ਕੋਈ ਮਜਬੂਰੀ ਹੋਊਗੀ ਜਾਂ ਕਿਸ ਗੱਲੋਂ, ਮੈਂ ਕਹਿ ਨਹੀਂ ਸਕਦਾ। ਮੇਰੀ ਗੱਲ ਨਹੀਂ ਹੋਈ, ਕਾਫੀ ਦੇਰ ਹੋ ਗਿਆ ਸਾਡੀ ਗੱਲ ਨਹੀਂ ਹੋਈ ਉਹਨਾਂ ਨਾਲ। ਪਰ ਇਹ ਜ਼ਰੂਰ ਹੈ ਕਿ ਲੋਕਾਂ ਦੇ ਮਨਾਂ 'ਚ ਇਸ ਗੱਲ ਦੀ ਚਰਚਾ ਆ ਕਿ ਬਿਕਰਮ ਸਿੰਘ ਮਜੀਠੀਆ ਜੀ ਕਿਸੇ ਪਾਰਟੀ ਦੇ ਫੋਰਮ ਤੇ ਨਹੀਂ ਆਏ, ਕਿਸੇ ਪਾਰਟੀ ਮੀਟਿੰਗ ਵਿੱਚ ਸ਼ਾਮਲ ਨਹੀਂ ਹੋਏ। ਹੁਣ ਇਹਦੇ ਵਿੱਚ ਕੀ ਕੋਈ ਅੰਤਰ ਆ ਕਿਸੇ ਨਾਲ ਜਾਂ ਕੋਈ ਕਿਸੇ ਦੇ ਨਾਲ ਵਾਦ ਵਿਵਾਦ ਆ ਜਾਂ ਕੋਈ ਵਿਰੋਧ ਆ, ਇਹ ਮੈਂ ਕਹਿ ਨਹੀਂ ਸਕਦਾ ਕਰਕੇ ਮੈਨੂੰ ਪਤਾ ਨਹੀਂ ਇਹਦੇ ਬਾਰੇ।
ਕਿ ਬਿਕਰਮ ਮਜੀਠੀਆ ਹੋਣਾਂ ਦੀ ਸੋਚ ਤੁਹਾਡੇ ਧੜੇ ਦੇ ਨਾਲ ਮੈਚ ਕਰਦੀ ਹੈ?
ਦੇਖੋ, ਜੇ ਕਰੇ ਤਾਂ ਬਹੁਤ ਚੰਗਾ ਆ। ਫਿਰ ਆਪਣੇ ਸਾਹਿਬ ਬਿਕਰਮ ਸਿੰਘ ਮਜੀਠੀਆ ਉਹ ਵੀ ਆਪਣੇ ਸਾਹਿਬ ਸੁਖਬੀਰ ਸਿੰਘ ਬਾਦਲ ਨੂੰ ਕਹਿਣ, ਉਹਨਾਂ ਤੇ ਦਬਾਅ ਪਾ ਸਕਦੇ ਆ ਵੀ ਜੇ ਸਾਰਾ ਪੰਥ ਚਾਹੁੰਦਾ ਆ, ਸਾਰੀ ਆਪਣੀ ਸੰਗਤ ਵਰਕਰ ਚਾਹੁੰਦੇ ਆ ਤੇ ਕਾਡਰ ਚਾਹੁੰਦਾ ਆਪਣਾ, ਤੇ ਫਿਰ ਭਾਈ ਆਪਾਂ ਕਿਉਂ ਨਹੀਂ ਫੈਸਲਾ ਲੈ ਸਕਦੇ?
ਕਦੇ ਇਦਾਂ ਹੋਇਆ ਵਡਾਲਾ ਸਾਹਿਬ ਕਿ ਤੁਹਾਡੀ ਪਰਸਨਲ ਤੌਰ ਤੇ ਗੱਲਬਾਤ ਹੋਈ ਹੋਏ ਸੁਖਬੀਰ ਬਾਦਲ ਹੋਣਾਂ ਦੇ ਨਾਲ ਔਰ ਤੁਸੀਂ ਉਹਨਾਂ ਨੂੰ ਕਿਹਾ ਹੋਏ ਕਿ ਪ੍ਰਧਾਨ ਸਾਹਿਬ, ਲੋਕਾਂ ਦੀ ਇਹ ਆਵਾਜ਼ ਹੈ ਕਿ ਤੁਸੀਂ ਪ੍ਰਧਾਨਗੀ ਤੋਂ ਅਸਤੀਫਾ ਦੇ ਦਿਓ? ਕਦੇ ਪਰਸਨਲ ਤੌਰ ਤੇ ਹੋਈ ਤੁਹਾਡੀ ਗੱਲ?
ਬਿਲਕੁਲ ਹੋਈ ਜੀ, ਬਹੁਤ ਵਧੀਆ ਸਵਾਲ ਕੀਤਾ ਮਨਪ੍ਰੀਤ ਸਿੰਘ ਜੀ। ਹੋਈ ਸੀ ਇਹ।
ਕੀ ਗੱਲ ਹੋਈ?
2022 ਤੋਂ ਬਾਅਦ ਜਦੋਂ ਸਾਨੂੰ ਬੁਲਾਇਆ ਗਿਆ, ਉਦੋਂ ਅਸੀਂ ਜ਼ਿਲ੍ਹਾ ਪ੍ਰਧਾਨਾਂ ਦੀ ਮੀਟਿੰਗ ਹੋਈ ਸੀਗੀ, ਉਦੋਂ ਮੀਟਿੰਗ 'ਚ ਵੀ ਰੱਖਿਆ, ਇਹ ਆਪਣੇ ਗੱਲ ਰੱਖੀ ਸੀ। ਮੈਂ ਕਿਹਾ, ਬਾਦਲ ਸਾਹਿਬ, ਲੋਕ ਚਾਹੁੰਦੇ ਤੁਸੀਂ ਪਾਸੇ ਹਟ ਜਾਓ। ਲੋਕ ਚਾਹੁੰਦੇ ਆ ਸ਼੍ਰੋਮਣੀ ਅਕਾਲੀ ਦਲ ਦੇ ਨਾਲੋਂ ਬਾਦਲ ਨਾਂ ਲਾਹ ਦਿਓ, ਇਕੱਲਾ ਸ਼੍ਰੋਮਣੀ ਅਕਾਲੀ ਦਲ ਹੋਵੇ। ਉਹ ਕੁਝ ਸਮਾਂ ਸੀ ਜਦੋਂ ਬਾਦਲ ਸਾਹਿਬ ਦੇ ਨਾਂ ਤੇ ਵੋਟਾਂ ਪੈਂਦੀਆਂ ਸੀਗੀਆਂ। ਅੱਜ ਸਮਾਂ ਆਇਆ ਕਿ ਬਾਦਲ ਸਾਹਿਬ ਦੇ ਨਾਂ ਤੇ ਵੋਟਾਂ ਨਹੀਂ ਪੈਂਦੀਆਂ। ਇਹ ਮਤਲਬ ਇਹ ਲੋਕਾਂ ਦੀ ਗੱਲ ਆ ਤੇ ਜਿਹੜੀ ਅਸੀਂ ਆਪਣੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਦੱਸੀ, ਪਰੀ ਮੀਟਿੰਗ ਦੱਸੀ। ਫਿਰ ਅਸੀਂ ਕਿਹਾ ਸਾਨੂੰ ਇਕੱਲੇ ਇਕੱਲੇ ਨੂੰ ਸੁਣੋ। ਫਿਰ ਇਕੱਲੇ ਜਦੋਂ ਗੱਲ ਹੋਈ ਉਦੋਂ ਵੀ ਕਿਹਾ, ਬਾਦਲ ਸਾਹਿਬ ਥੋੜੀ ਦੇਰ ਲਈ ਪਾਸੇ ਹਟ ਜਾਓ, ਮੈਨੂੰ ਪੁੱਛਦੇ ਆ ਕਿੰਨੀ ਦੇਰ ਲਈ ਪਾਸੇ ਹਟਾਂ? ਮੈਂ ਕਿਹਾ ਜੀ, ਮੈਂ ਕਹਾਂ 6 ਮਹੀਨੇ, ਸਾਲ। ਉਹ ਕਹਿੰਦੇ ਨਹੀਂ, 6 ਮਹੀਨੇ ਦਾ ਕੀ ਆ? ਮੈਂ ਕਿਹਾ 2-3 ਸਾਲ, 4 ਸਾਲ ਪਾਸੇ ਹਟ ਜਾਓ, ਲੋਕ ਸਭਾ ਇਲੈਕਸ਼ਨ ਲੰਘਾਓ, ਤੁਸੀਂ ਲੋਕ ਸਭਾ ਲੜੋ ਆਪਣੀ ਇਲੈਕਸ਼ਨ ਤੇ ਵਰਕਰ ਵਾਂਗੂ ਕੰਮ ਕਰੋ, ਅਕਾਲੀ ਦਲ ਦੇ ਨਾਲ ਤੁਰੋ, ਅਕਾਲੀ ਦਲ ਦੇ ਨਾਲ ਜ਼ੋਰ ਲਾਓ, ਕੰਮ ਕਰੋ ਅਕਾਲੀ ਦਲ ਵਾਸਤੇ, ਪਾਰਟੀ ਨੂੰ ਧੱਕਾ ਲਾਓ। ਇਹ ਨਹੀਂ ਕਿ ਤੁਹਾਡੀ ਲੋੜ ਨਹੀਂ ਹੈਗੀ, ਤੁਸੀਂ ਵੀ ਅਕਾਲੀ ਦਲ ਦਾ ਹਿੱਸਾ ਹੋ। ਤੇ ਫਿਰ ਆਪਾਂ ਅਕਾਲੀ ਦਲ ਖੜਾ ਹੋਏ ਨਾ, ਫਿਰ ਸਭ ਕੁਝ ਆਪਣੇ ਕੋਲ ਹੀ ਆ, ਫਿਰ ਜਿਵੇਂ ਮਰਜ਼ੀ ਫੈਸਲੇ ਲੈ ਲਾਂਗੇ। ਪਰ ਉਹ ਚਲੋ ਉਹਨਾਂ ਨੇ ਕਿਹਾ ਵੀ ਮੈਨੂੰ ਬਾਦਲ ਸਾਹਿਬ ਵੀ ਕਹਿੰਦੇ, ਵੱਡੇ ਬਾਦਲ ਸਾਹਿਬ ਵੀ ਕਹਿੰਦੇ ਆ ਕਿ ਕਾਕਾ ਭਰਿਆ ਮੇਲਾ ਛੱਡ ਦੇ।
ਕਿਹਾ?
ਹਾਂ, ਕਿਹਾ ਮੈਨੂੰ, ਬਿਲਕੁਲ ਕਿਹਾ। ਦੇਖੋ, ਮੈਂ ਸੱਚ ਬੋਲੂੰਗਾ, ਝੂਠ ਕੱਲ੍ਹ ਹੀ ਬੋਲਣਾ। ਜਿਹੜੀ ਗੱਲ ਮੇਰੇ ਨਾਲ ਹੋਈ ਆ, ਯਾਦ ਹੈ ਮੈਨੂੰ, ਉਹਨਾਂ ਨੇ ਕਿਹਾ ਵੀ ਮੈਨੂੰ ਬਾਦਲ ਸਾਹਿਬ ਵੀ ਕਹਿੰਦੇ ਆ ਕਾਕਾ ਭਰਿਆ ਮੇਲਾ ਛੱਡ ਦੇ। ਤੇ ਮੈਂ ਕਿਹਾ ਬਹੁਤ ਚੰਗੀ ਗੱਲ ਆ ਉਹਨਾਂ ਦੀ, ਬੜੇ ਸਿਆਣੇ ਬਜ਼ੁਰਗ ਲੀਡਰ ਨੇ ਵੱਡੇ ਬਾਦਲ ਸਾਹਿਬ। ਇਹ ਗੱਲਾਂ ਇੰਨੀਆਂ ਹੋਈਆਂ ਤੇ ਫਿਰ ਬਾਕੀ ਨਹੀਂ ਫੈਸਲਾ ਲਿਆ ਹੋਇਆ ਤੇ ਸਮਾਂ ਲੰਘ ਗਿਆ ਸੀ ਤੇ ਫਿਰ ਨਾਲ ਕੰਮ ਕਰਦੇ ਰਹੇ ਆ।
ਫਿਰ ਤੁਹਾਨੂੰ ਉਹਨਾਂ ਨੇ ਨਾ ਕਰਤੀ ਸਿੱਧੀ ਕਿ ਅਜਿਹਾ ਨਹੀਂ ਹੋ ਸਕਦਾ?
ਨਹੀਂ ਜੀ, ਨਾ ਤਾਂ ਨਹੀਂ ਕੀਤੀ, ਪਰ ਦੇਖੋ ਬੰਦੇ ਦਾ ਮਨ ਬਣਨ ਨੂੰ ਟਾਈਮ ਤਾਂ ਲੱਗਦਾ ਹੀ ਆ। ਬੰਦੇ ਦਾ ਹੌਲੀ ਹੌਲੀ ਮਨ ਬਣਦਾ ਆ ਤੇ ਉਦੋਂ ਉਹਨਾਂ ਦਾ ਮਨ ਲੱਗਦਾ ਸੀ ਵੀ ਹਾਂ, ਇਸ ਗੱਲ ਵੱਲ ਉਹ ਸੋਚ ਸਕਦੇ ਆ, ਪਰ ਕੀ ਪਤਾ ਜਿਹੜੇ ਨਾਲ ਦੇ ਬੰਦਿਆਂ ਨੇ ਨਹੀਂ ਫੈਸਲਾ ਹੋਣ ਦਿੱਤਾ, ਮੁੜ ਕੇ ਮਨ ਬਦਲ ਲਿਆ ਉਹਨਾਂ ਨੇ। ਫਿਰ ਬਾਅਦ 'ਚ ਤਾਂ ਫਿਰ ਕੋਈ ਗੱਲ ਹੋਈ ਨਹੀਂ।
ਠੀਕ ਹੈ ਵਡਾਲਾ ਸਾਹਿਬ, ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ।
ਬਹੁਤ ਚੰਗਾ ਜੀ ਮਨਪ੍ਰੀਤ ਸਿੰਘ ਜੀ, ਤੁਹਾਡਾ ਵਿਸ਼ੇਸ਼ ਤੌਰ ਤੇ ਸਦਾ ਹੀ ਤੁਹਾਡੇ ਨਾਲ ਗੱਲ ਕਰਕੇ ਬੜਾ ਮਨ ਖੁਸ਼ ਹੁੰਦਾ। ਬਹੁਤ ਮਿਹਰਬਾਨੀ ਤੁਹਾਡੀ।
ਧੰਨਵਾਦ।
Thank.